ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਵਾਗਤ ਆ ਭਾਈ ਬਲੌਗ 'ਚ ਅੱਜ। ਠਾਰੀ ਬਹੁਤੀ ਹੋ ਗਈ ਨਾ।
ਬਲੌਗ ਵੀ ਠਰੇ ਪਏ ਆ ਜੇ, ਮੈਂ ਤਾਂ ਹੁਣ ਬਣਾਉਣ ਜੀ ਨਹੀਂ ਕਰਦਾ ਹਲੇ।
ਕਿੰਨਾ ਕੁ ਗੁੱਡ ਹੋ ਗਿਆ?
ਗੁੱਡ
1.5 ਕੁ ਵਿੱਘਾ ਹੋ ਗਿਆ। 1.5 ਵਿੱਘਾ ਗੁੱਡ ਤਾਂ। ਉਹ ਫਾਂਟ ਜੀ ਲੱਗ ਗਈ ਸਿਰੇ ਕਿ ਨਹੀਂ ਦੋ ਕਿਆਰਿਆਂ ਵਾਲੀ ਉਹ?
ਹੋ ਗਿਆ ਹੋਣਾ ਹੈ ਨਾ। ਰਹਿ ਗਈ।
ਉਹ ਕੱਖ ਬਹੁਤ ਆ ਉਹਦੇ 'ਚ, ਉਹੀ ਕੱਖ ਆ ਸਾਲਾ।
ਗੋਹਾ ਚੱਕਣਾ, ਮੈਂ ਸਿਰ ਪਾਣੀ ਪਿਲਾਉਣਾ ਆਇਆ, ਧੁੱਪ ਹੀ ਨਿਕਲੀ ਮਾੜੀ ਜੀ।
ਉਹੀ ਕੱਖ ਆ।
ਲਾ ਦੇਣਾ ਤਾਂ ਸਿਰੇ।
ਹਾਂ, ਸਿਰੇ ਲਾ ਦੇਤਾ।
ਨਹੀਂ, ਸਿਰੇ ਲਾਤਾ ਤਾਂ।
ਚੱਲ ਲੱਗੇ ਰਹੋ ਹੌਲੀ ਹੌਲੀ।
ਕੱਲ ਜਿੰਨਾ ਦਾ ਗੁੱਡਤਾ ਸੀ।
ਹਾਂ, ਕੱਲ।
ਅੱਜ ਗਾਹਾਂ ਵੀ ਕੱਢ ਲਈ ਉੱਤੇ।
ਅੱਛਾ।
ਉਹ ਕੱਲ ਤਾਂ ਜਿੱਥੇ ਤਈਂ ਉੱਤੇ ਗਾਹਾਂ ਵੀ ਘਾਟਾ ਕੱਢਿਆ ਵੀ ਅਸੀਂ ਅੱਜ। ਕੱਲ ਜਿੰਨਾ ਦਾ।
ਨਹੀਂ, ਜਿਹੜੇ ਉਰਲੀ ਸਾਈਡ ਆ, ਉਹ ਬਰਾਬਰ ਕਰਤਾ ਸਾਰਾ।
ਕਿਹੜਾ? ਰਹਿ ਗਈ ਯਾਰ ਦੋ ਫਾਂਟਾਂ, ਤੈਨੂੰ ਕਹੀ ਤਾਂ ਜਾਂਦਾ।
ਅੱਛਾ।
ਇੱਕ ਕੱਲ ਧੁੱਪ ਨਿਕਲੀ, ਧੁੱਪ ਹੀ ਨਿਕਲੀ।
ਆਹੋ।
ਅੱਜ ਲੇਟ ਤਾਂ ਧੁੱਪ ਨਹੀਂ ਨਿਕਲੀ ਹੈਗੀ।
ਫਰਕ ਪੈਂਦਾ ਧੁੱਪ ਦਾ।
ਦੇਵਰਾਜ ਕੋਲੇ ਆ ਥੋਤੂ ਦੇ ਪਤਾ, ਮੈਂ ਟੋਕਾ ਕਰਕੇ ਲੱਗ ਜਾ, ਪਾਉਂਗਾ ਕੱਖ ਮੈਂ। ਟੋਕਾ ਕਰਕੇ ਆਪਣਾ ਤੂੰ ਲੱਗ ਜਾ, ਫਿਰ ਰੋਟੀ ਦੇ ਟਾਈਮ ਆ ਜੀ। ਠੀਕ ਹੈ?
ਆ ਵੀ ਕਣਕ ਵਧੀਆ ਖੜੀ ਆ।
ਫੋਨ ਚਾਰਜ ਲੱਗਿਆ ਵਾ ਤੇਰਾ।
ਹੈਂ? ਮੈਂ ਵੀ ਬੀਜ ਵਧੀਆ ਕਣਕ ਦਾ ਰੱਖਣਾ, ਇਹ ਰੱਖ ਹੋ ਜਾਂਦਾ।
ਇਹ ਕਣਕ ਦਾ ਕੱਦ ਕਾਠ ਬਹੁਤ ਕਰਦੀ ਆ ਯਾਰ, ਨਾਲੇ ਬੂਝਾ ਬਹੁਤ ਮਾਰਿਆ ਇਹਨੇ।
ਰੱਖ ਹੁੰਦਾ ਬੀਜ ਦਾ।
ਰੱਖ ਹੁੰਦਾ?
ਹਾਂ, ਰੱਖਣਾ ਬੀਜ ਇਹ।
ਫੇਰ ਠੀਕ। ਰੱਖ ਲੈ ਬਈ।
ਬਹੁਤ ਸੋਹਣੀ ਕਣਕ ਹੈ ਇਹ ਬਾਈ, ਉੱਤਮ ਵਾਲਿਆਂ ਦਾ ਬੀਜ ਆ ਕੋਈ, ਪਤਾ ਨਹੀਂ ਕਿਹੜਾ ਹੈ।
ਠੀਕ ਆ।
2 ਸਾਲ ਰੱਖ ਹੋ ਜਾਂਦਾ, 3 ਸਾਲ। ਬੀਜ ਪੂਰਾ ਕੰਮ ਦਾ। ਕਣਕ ਤਾਂ ਆਪਣੀ ਉਹ ਵੀ ਵਧੀਆ ਏ।
ਕਿਹੜੀ?
ਜਿਹੜੀ ਉੱਥੇ ਆ।
ਹਾਂ।
ਹੁਣ ਫਿਰ ਕਣਕ ਦੇਖੀ ਜਾ ਕੇ।
ਹੁਣ?
ਹਾਂ।
ਤੂੰ ਕਦ ਗਿਆ ਤਾ?
ਮੈਂ ਪਰਸੋਂ ਗਿਆ, ਜਿੱਦਣ ਜਵੀ ਵੱਢੀ ਆ।
ਔਰ ਇਹਦੇ ਬਾਅਦ?
ਹਾਂ, ਕਣਕ ਇੱਕ ਸਾਰ ਸਾਰੀ ਉਹ, ਜਿਹੜੀ ਤੱਗੀ ਦਬੀ ਵੀ ਦੀ ਕੋਈ ਵੀ ਨਹੀਂ। ਹਾਂ, ਚੱਕਤੀ ਰਹੇ ਨੇ।
ਠੀਕ ਆ, ਉੱਧਰ ਦੇਖਣਾ ਹੁਣ ਤੂੰ ਪਾਣੀ ਲਾਇਆ ਤਾਂ ਨਹੀਂ ਜਿਹੜੀ ਨੂੰ, ਉਧਰ ਰੇਹ ਗਿਰਨਾ ਚੱਲੀਆਂ। ਠੀਕ ਨਹੀਂ ਗੱਲ? ਇੱਕੋ ਕਰਦੀ ਹੈ ਬਾਥੂ ਪਿਆ ਜੀ ਦੀ। ਬਸ ਬਸ, ਇੱਕੇ ਵੱਢਣੀ ਬਹੁਤ ਹੈ। ਠੰਡ ਤਾਂ ਲੱਗਦੀ ਹੈ ਸਾਲੀ, ਢੁੱਠਣੀਆਂ ਆਉਂਦੀਆਂ ਨੇ, ਸੁੱਕੀ ਤੂੜੀ ਵਧੀਆ ਇਹਦੇ ਨਾਲ ਤਾਂ ਡੰਗਰਾਂ ਨੂੰ। ਡੰਗਰ ਵੀ ਠਰ ਜਾਂਦੇ ਵਿਚਾਰੇ। ਟੋਆ ਦੇਖਦੇ ਹੁਣ ਕਿੱਥੇ ਪਟਾਈਏ ਯਾਰ।
ਮੈਂ ਕਹਿੰਦਾ ਕਣਕ ਕਾਹਨੂੰ ਪੱਟਣੀ ਆ?
ਯਾਰ ਮੈਂ ਹੈਂ?
ਇੱਥੇ ਪਟਾ ਲੈਂਦੇ ਹੋ ਨਾ। ਉਰੇ। ਇੱਧਰ ਨੂੰ ਪਹੀ ਨੂੰ ਲਿਆ ਕੇ ਮਸ਼ੀਨ।
ਆ ਇੱਥੇ ਨੂੰ ਆ ਜਾਣੀ। ਮੈਂ ਤਾਂ ਉਰੇ, ਉਰੇ ਕਿਹਾ ਤਾ, ਮੈਂ ਤਾਂ ਉਰੇ, ਉਰੇ।
ਹੈਂ?
ਇੱਥੇ ਕਿਹਾ ਤਾ।
ਹਾਂ, ਇੱਧਰ ਪਟਾ ਲਾ, ਉੱਥੇ ਨਹੀਂ ਪਟਾਉਣਾ ਕਣਕ 'ਚ। ਫਿਰ ਆ ਖੇਤ 'ਚ ਪਟਾ ਲਾ ਉਰਾਂ, ਨੱਕੇ ਕੋਲ।
ਹਾਂ?
ਨੱਕੇ ਕੋਲ ਪਟਾ ਲਾ ਉਰੇ।
ਕਿੱਥੇ?
ਇੱਥੇ, ਆਹ, ਉਰੇ, ਉਰੇ, ਇੱਧਰ। ਇੱਥੇ ਹੀ।
ਇੱਥੇ ਪਾਈਪਲਾਈਨ ਵੀ ਹੈ।
ਉਹ ਇੱਥੇ ਯਾਰ, ਇੱਥੇ।
ਫਿਰ ਉੱਥੇ ਪਟਾ।
ਹੈਂ?
ਫਿਰ ਉਰੇ ਪਟਾ ਲੈ।
ਹਾਂ, ਇੱਥੇ ਪਟਾ ਲਾ, ਉਹ ਟੂਟੀ ਵਾਲਾ ਪਾਈਪ ਗੇਰ ਕੇ ਇੱਧਰ ਇਹਦੇ ਵਿੱਚ ਨੂੰ ਪਾਣੀ ਆ ਕੇ ਪਈਏ।
ਆਹ ਪਾਈਪਲਾਈਨ ਗਈ ਵਿੱਚ ਤੇ ਆਏ। ਇੱਥੇ ਜਗ੍ਹਾ ਛੱਡ ਦੂੰਗੇ ਇੰਨੀ।
ਆਹੋ।
ਇੱਥੇ ਪਟਾ ਦਿੰਦੇ। ਉਹ ਜੱਠੇ ਕੋਲ ਦੀ ਆ ਸਟਾਰਟ ਕਰਕੇ।
ਹਾਂ, ਉਹਨੂੰ ਕਹਿਣਾ ਜ਼ਿਆਦਾ ਡੂੰਘਾ ਵੀ ਨਹੀਂ ਲੋੜ।
ਹਾਂ, ਠੀਕ ਨਹੀਂ ਗੱਲ?
ਦੋ ਬਾਗਟਾਂ ਦਾ ਚੌੜਾ ਪਟਾ ਲੈ ਬਸ।
ਚਲੇ ਜੀ, ਹਲੇ ਤਾਂ ਇਹ ਦੇਖਦੇ ਆ, ਹਲੇ 15 ਦਿਨ ਤੋਂ ਹੀ ਵਾਢਾ ਲਾਉਣਾ ਨਾ ਛਿਟੀ ਨੂੰ ਉਰੇ।
ਹਾਂ।
ਪੰਮੇ ਨੇ ਪਤਾ ਕਰਿਆ ਤਾਂ।
ਆਹੋ।
ਉਹਨੇ ਪੰਮੇ ਨੇ ਵੀ ਤਾਂ ਲਿਆਉਣੀ ਆ, ਫਿਰ ਜਦੇ ਆਪਾਂ ਲਿਆਉਂਗੇ। ਠੀਕ ਨਹੀਂ ਗੱਲ? ਪਰਚੀਆਂ ਦਾ ਦੇਖ ਕਿਆ ਕਰਦੇ, ਹੁਣ ਪਰਚੀ ਲੇਟ ਆਉਣੀ ਆਪਣੇ ਮੂਹਰੇ, 700-800 ਲੰਬਰ ਆਉਣਾ ਕਹਿੰਦਾ। ਬਿੰਦਰ ਦੱਸਦਾ ਤਾ। ਕਹਿੰਦਾ ਇੰਨਾ ਲੰਬਰ ਆਉਣਾ ਪਰਚੀਆਂ ਮੂਹਰੇ।
ਕਰਦੇ ਆ ਫੋਨ ਫਿਰ ਹੁਣ।
ਹੈਂ?
ਕਰਦੇ ਆ ਫੋਨ।
ਦੇਖ ਲੈ।
ਹੁਣ ਦੋ ਤਿੰਨ ਗੇੜੇ ਉੱਧਰ ਨੂੰ ਲਾ ਦਈਏ ਯਾਰ। ਸਲਾਣੇ ਲਾਈਏ।
ਲੱਗਣੇ ਸਾਲੇ ਉੱਥੇ।
ਹਾਂ, ਦੋ ਤਿੰਨ ਗੇੜੇ ਸਲਾਣੇ ਦੇ ਲਾ ਦਈਏ ਹੁਣ। ਜ਼ਰੂਰੀ ਆ ਉੱਥੇ ਨੂੰ ਵੀ।
ਦੇਖ ਲਾ।
ਹੁਣ ਇੱਧਰ ਪਰਚੀ ਨਹੀਂ ਆਉਣੀ ਹੈਗੀ ਆਪਣੀ।
ਜੇ ਮਿਲ ਗਈ ਕਿਸੇ ਦੀ।
ਹਾਂ, ਨਹੀਂ, ਕਿਸੇ ਦੀ ਨਹੀਂ ਲਾਉਣੀ। ਉੱਥੇ ਹੀ ਲਾਉਣੀ ਆ ਹੁਣ। ਭਈਆਂ ਨੂੰ ਵੀ ਦੇਣੇ, ਭਈਏ ਪੈਸੇ ਮੰਗਦੇ ਆ।
ਭਈਏ ਤਾਂ ਸਾਲੇ ਉਹ ਮੰਗੀ ਜਾਂਦੇ ਆ, ਤੀਏ ਦਿਨ ਕਹਿੰਦੇ ਪੈਸੇ ਦੇ ਦੇ, ਪੈਸੇ ਦੇ ਦੇ, ਤੀਏ ਦਿਨ ਕਹਿੰਦੇ ਭਈਏ।
ਉਹਨਾਂ ਨੇ ਵੀ ਤਾਂ ਵਿਚਾਰਿਆਂ ਨੇ ਭੇਜਣੇ ਪਿੱਛੇ।
ਹੈਂ?
ਉਹਨਾਂ ਨੇ ਨਹੀਂ ਦੇਣੇ ਹੈਗੇ ਜੇ ਕੰਮ ਕਰਦੇ ਆ।
ਵਿਚਾਰਿਆਂ ਦੇ ਵੀ ਆਉਣੇ ਚਾਹੀਦੇ ਇੱਧਰ ਹਲੇ।
ਚੱਲ ਆਪਾਂ ਦਾ ਤਾਂ ਚੱਲੀ ਜਾਣੇ ਸਰਕਲ।
ਹਾਂ।
ਆਹੀ ਆ, ਲਿਮਟ ਚੋਂ ਕਢਾ ਕੇ ਵਿਆਜ ਪਵਾ ਲੂੰਗੇ। ਆਹੀ ਹੋਊਗਾ ਹੁਣ। ਚੱਲ ਆਪਣੇ ਕੋਲ ਤਾਂ ਹੈਗਾ, ਉਹਨਾਂ ਕੋਲ ਸਾਧਨ ਨਹੀਂ ਨਾ ਕੋਈ। ਇਹੀ ਜਿਹੀ ਠੰਡ ਮਾ ਔਖਾ ਕੰਮ ਕਰਨਾ ਵੀ ਬਾਈ, ਕੋਈ ਵੀ ਢਿੱਡ ਨੂੰ ਘੁੰਮਦਾ।
ਜਿੰਨੀਆਂ ਮੂਲੀਆਂ ਲਾਈਆਂ, ਇੱਕ ਦਿਨ ਮੂਲੀਆਂ ਲੈ ਗਿਆ ਮੈਂ ਉੱਤੇ। ਦੇਖ ਲਾ, ਉੱਪਰ ਹੀ ਖੜੀਆਂ। ਸਾਲੇ ਮੂਲੇ ਸੀ ਬਣ ਗਏ ਮੂਲੀਆਂ ਦੇ। ਉਹਦੇ ਕਹੀ ਹੋ ਗਈਆਂ ਉਹਦੇ।
ਹਾਂ, ਹਾਂ, ਹੁਣ ਤਾਂ ਭੀੜ ਬਹੁਤ ਹੈ ਕੱਲ੍ਹ 200, 225 ਟਰਾਲੀ ਮੇਰੇ ਮੂਹਰੇ ਤੀ।
ਮਿੱਲ 'ਚ।
ਹਲੇ ਵੀ ਤੜਕੇ ਤੜਕੇ ਨੂੰ ਆਊਗਾ।
ਨੰਬਰ ਆਊਗਾ ਫਿਰ। ਕੈ ਵਜੇ ਆਜੂ? ਤੜਕੇ ਨੂੰ?
ਤੜਕੇ ਮੈਂ ਸਵੇਰੇ ਸਾਜਰੇ ਜਾਊਂਗਾ ਉਰੇ ਤੇ।
ਹਾਂ।
ਹਾਂ।
ਕਾਹਦੇ ਪਰ?
5 ਵਜੇ। ਦੇਖਦਾ ਇਹ ਕਰਦਾ ਕੋਈ ਹੀਲਾ।
ਹੁਣ ਤਾਂ ਕਿਸੇ ਦੀ ਟਰੈਲੀ ਵੀ ਨਹੀਂ ਜਾਣੀ, ਕਿਸੇ ਬੰਦੇ ਨੇ ਵੀ ਨਹੀਂ ਜਾਣਾ।
ਉਹ ਉੱਥੇ ਕਹਿ ਦੇਣਾ ਉਹਨੂੰ, ਚੜ੍ਹਾਇਆ ਹੀ ਮੈਨੂੰ ਕਿਸੇ ਨੇ ਬਾਈਪਾਸ ਪਰ ਤੇ।
ਬਾਈਪਾਸ ਤੇ ਮੈਂ ਚੜ੍ਹਾ ਆਊਂਗਾ, ਟਿੱਪਰ ਜਾਂਦੀ ਆ ਸਵੇਰੀਓਂ।
ਆਹੋ, ਉੱਥੇ ਦੇ ਕੇ ਹੱਥ ਕੇ ਨੂੰ ਬਹਿ ਕੇ ਲੰਘ ਜਾਣਾ।
ਹੋਰ ਕਿਆ। ਆ ਉੱਥੇ ਤਾਂ ਇੰਨਾ ਮਿਲੇ ਜਾਂਦੇ ਆ ਨਾ।
ਨਹੀਂ, ਲਾਪਰੀ ਨੂੰ ਲੈ ਜਾਊਂਗਾ, ਉਹਨੇ ਛੱਡਣਾ ਮੈਨੂੰ ਉੱਥੇ।
ਸਵੇਰੇ ਨੂੰ ਕਿਆ ਮੱਥਾ
ਤਾਂ ਕਿਆ ਉੱਥੇ ਤੇਲ ਇਹ 200 ਰੁਪਏ, 300 ਦਾ ਗੱਡੀ ਖਾ ਜੂਗੀ। ਸੇਫਟੀ ਵੀ ਹੈ, ਠੰਡ ਤੇ ਬਚੂਗੇ।
ਠੰਡ ਵੀ ਬਾਈ ਬਹੁਤ ਹੈ। ਠੰਡ ਬਹੁਤ ਹੈ, ਠੰਡ ਜਿੰਨੀ ਕਹਦੇ ਉਨੀ ਠੰਡ ਹੈ।
ਹੱਥ ਸੁੰਨ ਹੁੰਦੇ ਆ ਹੁਣ, ਦੇਖ ਲੈ ਫੋਨ ਫੜਿਆ ਵਾ।
ਅੱਜ ਰੇਹ ਨੂੰ ਕਹਿੰਦੇ ਮੈਨੂੰ ਕੱਲ੍ਹ।
ਕਿਹੜੇ?
ਹੈ ਵੀ ਰੇਹ ਕੱਢ ਦਿੰਦੇ ਆ।
ਵੀ ਕੱਢ ਦਿੰਦੇ ਆ। ਹਾਂ, ਕਢਾ ਦੇਣਾ ਤਾਂ।
ਦੇਖ ਤੇ ਦੋ ਇੱਕ ਤਾਂ ਹੀ ਧੋਰੀ ਲੱਗ ਜਾਣੀ ਉਹਨਾਂ ਦੀ।
ਹਾਂ।
ਚਾਰ ਪੰਜ ਟਰੇਲੀਆਂ ਹੋ ਰਹੇ ਆ।
ਹਾਂ, ਸਾਰਾ ਪਾਉਣਾ ਇਹ, ਸਾਰਾ ਪਾਉਣਾ ਹੈ।
ਮੈਂ ਕਿਹਾ ਸਾਰਾ ਪਾਉਣਾ, ਦੋ ਦਿਹਾੜੀਆਂ ਲੱਗਣੀਆਂ।
ਹਾਂ।
ਮੈਂ ਕਿਹਾ ਉਹ ਹੈ ਨਹੀਂ ਟਰੈਕਟਰ ਮਿੱਲ 'ਚ।
ਹਾਂ।
ਠੀਕ ਨਹੀਂ ਗੱਲ? ਮੈਂ ਕਿਹਾ 2 ਦਿਨ ਤੇ ਬਾਅਦ ਪਾ ਦਿਓ।
ਹਾਂ, ਉਹ ਬੁਆ ਕੇ ਪਾਉਣਾ ਤਾਂ ਫਿਰ ਉਹਦੇ ਚ ਕਾਇਓ।
ਉਹਨੂੰ ਬਾਹ ਦਿੰਦੇ, ਉਹਨੂੰ ਕਿਆ ਪਾਉਣਾ?
ਉਹਦਾ ਕੱਖ ਜਿਹਾ ਸੁੱਕ ਜਾਊਗਾ।
ਕੱਲ੍ਹ ਨੂੰ ਬਾਹ ਦਿੰਦੇ ਉਹਨੂੰ। ਕੱਖ ਕਿਆ ਸੁੱਕਣਾ ਇਹ ਜਮਾ।
ਜੌਂਡੀਅਰ ਨਾਲੇ ਬਾਹ ਦਿੰਦੇ ਆ। ਹੈਂ? ਜੌਂਡੀਅਰ ਨਾਲ ਬਾਹ ਦੂੰਗੇ ਤੈਨੂੰ।
ਉਹਨੂੰ ਤਾਂ ਜਦੇ ਸੁੱਕ ਜਾਣਾ ਕੱਖ, ਕਿੰਨਾ ਮਾੜਾ ਮਾੜਾ ਏ। ਮਾੜਾ ਮਾੜਾ ਹੀ ਹਲੇ। ਕੱਖ ਕਿ ਧਾਨ ਆ ਉਹ?
ਪਤਾ ਨਹੀਂ ਕਿਆ ਹੈ।
ਥੱਲੇ ਤਾਂ ਉਤਰੇ ਹੀ ਨਹੀਂ ਹੈਗੇ। ਬੰਨ ਪਰ ਤਾਂ ਦੇਖੀ ਜਾਂਦੇ ਹੈ, ਮਾੜਾ ਮਾੜਾ ਹੀ ਹੈ।
ਬਾਹ ਹੋ ਜਾਵੇ ਵਧੀਆ ਹੁਣ। ਜੇ ਰੂਟਾਵੀਟਰ ਨਾਲੇ ਬਾਹ ਹੋ ਜਾਵੇ ਆਇਓ।
ਹਾਂ। ਠੀਕ ਹੈ ਇੱਕਣਾ ਵੀ। ਬਾਕੀ ਰੇਹ ਦਾ ਹੁਣ ਆਪਣਾ ਮੇਰੀ ਗੱਲ ਸੁਣ ਲਾ, ਮੰਡ ਮਾ ਤਾਂ ਪੂਰਾ ਹੀ ਆ ਹੁਣ।
ਸਾਰੇ ਕਿਤੇ ਪੂਰਾ, ਇੱਧਰ ਹੀ ਰਹਿੰਦਾ ਬਸ।
ਬਸ ਝੱਲੀਆਂ ਰਹਿੰਦਾ।
ਉਹ ਨਵੀਂ ਕਣਕ 'ਚ ਵੀ
ਐ ਮੈਂ ਵੀ ਦੋ ਛਿੱਟੇ ਲਾਤੇ, ਮੈਂ ਤਾਂ ਲੋੜੇ ਨਹੀਂ ਹੁਣ।
ਇਹਦੇ 'ਚ ਨਹੀਂ ਪਾਉਣਾ, ਗਿਰ ਜਾਣੀ।
ਨਹੀਂ ਪਾਉਣਾ, ਗਿਰ ਜੂਗੀ ਇਹ। ਕੱਦ ਤਾਂ ਤੇ ਗੋਡੇ ਗੋਡੇ ਹੋ ਗਈ ਇਹ। ਹੈਂ? ਹੋ ਗਈ ਗੋਡੇ ਗੋਡੇ ਹਸਵੀਰ?
ਹੋ ਗਈ।
ਹੋ ਗਈ ਹੋਣੀ ਬਾਈ।
ਕਣਕ ਸੋਹਣੀ ਬਹੁਤ ਹੈ ਇਹ। ਹੈਂ? ਪੱਤਾ ਬਹੁਤ ਸੋਹਣਾ ਕਣਕ ਦਾ। ਦੇਖੀ ਕਿੰਨੀ ਸੋਹਣੀ ਖੜੀ ਹੈ।
ਹੋ ਗਈ ਗੋਡੇ ਗੋਡੇ।
ਬਹੁਤ ਸੋਹਣੀ।
ਸੋਹਣੀ। ਬੂਝਾ ਬਹੁਤ ਕਰਿਆ।
ਬੜਾ ਧਾਨਾ ਮੰਗਣਾ। ਉਹਦਾ ਇਹ ਉੱਤਮ ਦਾ ਬੀਜ ਆ ਕੋਈ। ਥੈਲੀ ਮਹਿੰਗੀ ਆਈ ਤੀ ਇਹ।
ਹੈਂ?
ਥੈਲੀ ਮਹਿੰਗੀ ਆਈ ਤੀ।
ਸੋਹਣੀ ਬਹੁਤ, ਬੂਝਾ ਬਹੁਤ ਕਰਨ ਨਾਲੇ ਛਿੱਟੇ ਵਾਲੀ ਆ, ਦੇਖ ਲੈ।
ਹੋਰ।
ਹੈਂ?
ਛਿੱਟਾ ਸਭ ਤੋਂ ਲੋਟ ਆ ਸਾਲਾ।
ਉਹ ਸਾਲਾ ਮੰਡ ਮਾ ਹੁੰਦਾ ਨਹੀਂ ਨਾ ਹੈਗਾ, ਮੰਡ ਚ ਨਹੀਂ ਜੰਮਦੀ।
ਉੱਥੇ ਫਿਰ ਹੁਣ ਹਵਾ ਵੜ ਜਾਂਦੀ ਡਲੀ 'ਚ।
ਹਾਂ,
ਡਲੀ 'ਚ ਹਵਾ ਵੜ ਜਾਂਦੀ, ਉੱਥੇ ਹੋਰ ਕੁਛ ਨਹੀਂ ਹੈਗਾ।
ਆਹੀ ਕੁਛ ਹੈ, ਹੋਰ ਨਹੀਂ ਕੁਛ।
ਮਹਿੰਦਰ ਲੈ ਗਿਆ ਟਰਾਲੀ ਦੂਈ। ਵਧੀਆ। ਚੱਲੀਏ ਫਿਰ, ਦੇਖੀਏ ਹੁਣ ਕੱਖ ਕੰਡਾ।
ਚਲੋ ਭਾਈ।
ਹੈਂ?
ਚੱਲ ਚੱਲੀਏ।
ਚਲੋ ਰੂਣੀ ਲਾਈਏ ਫਿਰ ਹਲੇ। ਸਤਿ ਸ੍ਰੀ ਅਕਾਲ ਜੀ। ਮਾ ਲੋਹੜੀ ਹੈ ਕੱਲ੍ਹ ਨੂੰ ਭਾਈ, ਸਭ ਨੂੰ ਵਧਾਈਆਂ ਲੋਹੜੀ ਦੀਆਂ।
ਸਤਿ ਸ੍ਰੀ ਅਕਾਲ ਬਹੁਤ ਬੁਲਾਉਂਦਾ ਜਦੋਂ ਸਤਿ ਸ੍ਰੀ
ਲੈ, ਸਤਿ ਸ੍ਰੀ ਅਕਾਲ ਤਾਂ ਵੀ ਵੇਖਣਾ ਹੀ ਆ ਫਿਰ ਹੁਣ।
ਅਕਾਲ। ਵੀ ਕਿਤੇ ਕੱਟਣੀ ਪੈਂਦੀ ਹੋਣੀ ਇਹਦੀ ਸਤਿ ਸ੍ਰੀ ਅਕਾਲ।
ਰੁਕਣੀ ਨਹੀਂ ਪੈਂਦੀ ਹੈਗੀ।
ਸਾਰੀ ਪਾ ਦਿੰਦਾ।
ਤਾਂ ਕਿਆ ਪੈ ਜੀ, ਪਤਾ ਕਿਆ।
ਸਤਿ ਸ੍ਰੀ ਅਕਾਲ, ਇਹ ਕਿਹੜੇ ਗੱਗਾ ਵਾਲਾ ਕੋਈ ਵੀ ਮੈਂ ਕੱਟਾਂ ਇਹਨੂੰ। ਇਹ ਤਾਂ ਵਧੀਆ ਚੀਜ਼ ਹੈ।
ਹਾਂ, ਸਤਿ ਸ੍ਰੀ ਅਕਾਲ ਮਾੜੀ ਚੀਜ਼ ਥੋੜੋ ਹੈ, ਵਧੀਆ ਚੀਜ਼ ਹੈ ਭਾਈ। ਸਾਰਿਆਂ ਨੂੰ ਲੋਹੜੀ ਦੀਆਂ ਮੁਬਾਰਕਾਂ, ਅਸੀਂ ਤਾਂ ਵਿੱਚੇ ਰੋਲਤੀ ਦੀਆਂ। ਕੱਲ੍ਹ ਨੂੰ ਲੋਹੜੀ ਆ ਭਾਈ।
ਆਹੋ, ਹੋਰੇ ਗੱਲਾਂ ਮਾਰੀਆਂ ਅੱਜ।
ਹਾਂ, ਕੱਲ੍ਹ ਨੂੰ ਲੋਹੜੀ ਦੀਆਂ ਮੁਬਾਰਕਾਂ ਭਾਈ ਸਭ ਨੂੰ। ਸੁੱਖ ਦੀ ਲੋਹੜੀ ਆਵੇ ਗਾਹਾਂ ਨੂੰ।
ਈਸ਼ਰ ਆਏ ਦਲਿੱਦਰ ਜਾਏ।
ਜਿਹੜੇ ਕੱਲੇ ਕੱਲੇ ਆ, ਦੋ ਦੋ ਹੋਣ। ਕਹਿੰਦਾ ਹੂੰ।
ਸਾਡੇ ਪਹਿਲਾਂ ਉੱਧਰ ਆਉਣਾ।
ਉੱਧਰ ਹੀ ਆ ਜਾਓ, ਦੋ ਦੋ ਹੋਣ ਭਾਈ ਗਾਹਾਂ ਨੂੰ।
ਮੈਂ ਤਾਂ ਕੱਲਾ ਹੀ ਦੋ ਵਰਗਾ।
ਤੂੰ ਤਿੰਨ ਆ ਜੂਗੇ।
ਮੈਂ ਤਾਂ ਚਾਰੇ ਇਕੱਠੇ ਹੋਊਂਗੇ।
ਮੋਟਰਸਾਈਕਲ ਨਹੀਂ ਲੈ ਕੇ ਲੱਪ ਹੈਗਾ।
ਲੈ ਅੱਜ ਕਾਫੀ ਹਥਿਆਰ ਲੈਂਦਾ ਭਾਈ ਆਪਾਂ।
ਆਹ ਤਾਂ ਬਹੁਤ ਵਧੀਆ ਯਾਰ। ਕਿਤੇ ਹਨੇਰਾ ਨੂਰਾ ਹੋ ਜਾਂਦਾ ਜਿੱਕਾ ਟਾਈਮ ਹੀ ਲੱਗਿਆ। ਇਹ ਹਥਿਆਰ ਕੰਮ ਦੇ ਦਿੰਦਾ।
ਉਹ ਮੰਨ ਲਓ ਵੀ ਅੱਗ ਹੈ, ਹੁਣ ਅੱਜ ਦੇ ਮੂੰਹ ਪਰ ਅੱਗ ਪੈ ਰਹੀ ਮੰਨ ਲਓ।
ਹਾਂ।
ਇਹਦਾ ਇੰਨਾ ਫਾਇਦਾ ਲੈ।
ਬਹੁਤ ਫਾਇਦਾ ਹੈ। ਨੇਰੇ ਸਨੇਰੇ ਚ ਬਣਾਉਣੀ ਪੈ ਜਾਂਦੀ ਬਾਈ, ਜੇ ਟਾਈਮ ਨਹੀਂ ਲੱਗਦਾ ਫਿਰ। ਹੁਣ ਅੱਜ ਟਾਈਮ ਲੱਗੇ ਹੀ ਨਹੀਂ ਹੈ। ਅੱਜ ਠੰਡ ਜ਼ਿਆਦਾ ਤੀ ਕੱਲ੍ਹ ਨੂੰ।
ਕੱਲ੍ਹ, ਅੱਜ ਤਾਂ ਬਹੁਤ ਹੈ।
ਅੱਜ ਤਾਂ ਬਾਈ ਬਹੁਤ ਜ਼ਿਆਦਾ ਠੰਡ।
ਜ਼ਿਆਦਾ ਠੰਡ ਹੈ।
ਹੱਦੋਂ ਵੱਧ ਅੱਜ।
ਗੁੱਟ ਦੇ ਗੁੱਟ ਸਵੈਟਰ ਪਾ ਕੇ ਲੈ ਗਿਆ ਅੱਜ।
ਪਤਾ ਨਹੀਂ ਕਿਆ ਚੱਕਰ ਆ ਤਾਪਮਾਨ ਅੱਜ।
ਅੱਜ ਤਾਂ ਬਹੁਤ ਠੰਡ ਆ ਬਾਈ।
ਹੋਰ।
ਰਾਤ ਦਾ 4 ਡਿਗਰੀ ਅੱਜ।
ਅੱਜ? ਹਾਂ। ਕੱਲ੍ਹ ਦਾ ਕਿੱਕਣਾ ਹੈ?
ਕੱਲ੍ਹ ਦਾ ਕੱਲ੍ਹ ਦੇਖੂੰਗੇ।
ਜੀ ਹਾਂ।
ਦਿਨ ਦਾ ਮੈਂ ਕਹਿੰਦਾ 12, 13 ਹੋਣਾ।
ਬਾਈ ਠੰਡ ਬਹੁਤ ਹੈ, ਠੰਡ ਤੇ ਬਚੋ। ਨਿਆਣੇ ਨਹੀਂ ਖੜਦੇ ਹੈਗੇ, ਜਿਹੜੀ ਗੱਲ ਹੈ ਰਾਹ ਦੀ।
ਇਹ ਜਾਂਦੀ ਆਉਂਦੀ ਬਸ।
ਹਾਂ। ਖਰਾਬ ਕਰਦੀ ਠੰਡ।
ਹੁਣ ਤਾਂ ਸੈਂਟਰ 'ਚ ਖੜੀ ਆ।
ਹੈਂ? ਸੈਂਟਰ ਵੀ ਕਾਹਦਾ ਹੁੰਦਾ?
ਹਲੇ ਕਿੱਥੇ ਗਈ?
ਬਾਈ ਅੱਜ ਜ਼ਿਆਦਾ ਠਾਰੀ ਦੀ ਬਹੁਤ।
ਬਹੁਤ ਠਾਰੀ ਦੀ।
ਰਾਤ ਸੁੰਨ ਹੋ ਗਿਆ ਬਾਈ ਮੈਂ ਮਿੱਲ 'ਚ।
ਯਾਰ ਕੱਲ੍ਹ ਅਸੀਂ, ਮੇਰੀ ਗੱਲ ਸੁਣ ਲੈ, ਕੱਲ੍ਹ ਅਸੀਂ
ਮਿੱਲ 'ਚ ਦੇਖ ਲੈ, ਮੇਰੇ ਗਦੈਲਾ ਵਿਛਾਇਆ ਹੋਇਆ, ਕੰਬਲ ਵਿਛਾਇਆ ਹੋਇਆ, ਕਵਰ ਜਿਹਾ ਪਾਇਆ ਹੋਇਆ, ਰਜਾਈ ਲੱਤੀ ਵੀ ਦਾਲੇ, ਸਾਲੀਆਂ ਲੱਤਾਂ ਹੀ ਸੁੰਨ ਹੋਈ ਗਈਆਂ।
ਠੰਡ ਤੀ, ਹਵਾ ਚੱਲਦੀ ਸੀ, ਠੰਡੀ ਤੀ।
ਅੱਜ ਬਿੰਦਾ ਗਿਆ ਉਹਦੇ ਕੋਲ, ਵਿਚਾਰੇ ਕੋਲ ਛੱਡ ਆਇਆ। ਮੈਂ ਕਿਹਾ ਯਾਰ ਤੂੰ ਸਾਂਭ, ਸਵੇਰੇ ਆਉਂਗਾ ਸਾਜਰੇ।
ਵਿਛਾਉਣਾ ਹੋਰ ਸਾਈਡ ਲਾ ਇੱਕ ਬਥੇਰਾ ਬੜਾ ਟਿਊਬਵੈੱਲ, ਠੀਕ ਨਹੀਂ ਗੱਲ?
ਘਰਦਿਆਂ ਨੂੰ ਕਿਹਾ ਮੈਂ ਉਹਨੂੰ ਕੰਬਲ, ਅੱਗੇ ਪਿਛਲੇ ਸਾਲ ਕੰਬਲ ਲਾਇਆ ਹੋਇਆ ਤਾ।
ਕੰਬਲ ਵਧੀਆ ਹੈ।
ਉਹ ਸਾਲਾ ਨਿੱਘਾ ਰਹਿੰਦਾ ਏ। ਵਿਛਾਉਣਾ ਦਾ ਸਾਲਾ ਠੰਡਾ।
ਇੱਕ ਦਿਨ ਦੇਵਾ ਹੁੰਦਾ ਤਾ ਕੰਬਲ।
ਹਾਂ।
ਉਹ ਆਇਓ ਰਹਿੰਦਾ ਤਾ ਜਦ ਜਾਂਦੇ ਤੇ ਕਿਤੇ ਤੇ ਮੋਢਿਆਂ ਪਰੇ ਰਹਿੰਦਾ ਤਾ ਉਹਦੇ, ਇੱਕ ਕੋਟ ਦਾ, ਇੱਕ
ਇੱਕ ਕੋਟ ਇੱਕ ਕੋਟ ਦਾ ਉਹਦੇ ਵਾ।
ਉਹ ਲੋਈ ਆਹ ਕੰਬਲੀ ਜੀ ਹੋਊ ਲੋਈ ਇਹ। ਆਹ ਲੋਈ ਜਿਹੜੀ ਆ ਹੈ ਨੀ, ਇਹੋ ਜਿਹੀ ਹੁੰਦੀ ਇਹ ਉਹੀ ਆ ਇਹ।
ਉਹੀ ਆ।
ਹਾਂ, ਮਤਲਬ ਇਹ ਚ ਹੈ ਲੋਈ ਆ, ਪਰ ਗਰਮ ਬਹੁਤ ਆ।
ਹਾਂ।
ਗਰਮ ਬਹੁਤ ਆ।
ਇਹ ਕਸ਼ਮੀਰੀ
ਆਹ ਇਹ ਕਸ਼ਮੀਰੀ ਜੀ ਟਾਈਪ ਆ।
ਮੋਢਿਆਂ ਪਰ ਆਇਆ ਰਹਿੰਦਾ ਹੁੰਦਾ ਜਿਵੇਂ
ਇਹ ਬਹੁਤ ਭਖਦੀ ਇਹ ਤਾਂ।
ਤਿੰਦਾ ਜਾਂ
ਜੇ ਦਿੱਲੀ ਨੂੰ ਜਾਣਾ ਹੈ ਵੀ, ਜੇ ਦਿੱਲੀ ਨੂੰ ਜਾਣਾ ਤਾਂ ਵੀ ਕੰਬਲ ਉਹ ਵੀ।
ਸਾਰਾ ਕੁਝ ਆਪਣੇ ਨਾਲ ਲੈ ਕੇ ਜਾਣਾ। ਬਾਅਦ ਮੈਂ ਬਾਈ ਉੱਥੇ ਲੜੀ ਜਾਂਦੇ ਤੇ ਕਹਿੰਦਾ ਮੈਂ ਤਾਂ ਹੀ ਲੈ ਕੇ ਆਉਂਦਾ ਹੁੰਦਾ ਨਾਲ ਵਾਲਾ, ਮੈਨੂੰ ਪਤਾ ਹੈ।
ਮੈਂ
ਇਹਦਾ ਪ੍ਰਾਇਓਰਟੀ ਆ ਆਪਣਾ ਹਥਿਆਰ ਨਾਲ।
ਹਥਿਆਰ ਨਾਲ ਕੱਪੜੇ ਦਾ ਮਿਲ ਨੂੰ ਜਾਣਾ।
ਕੱਲ ਫੋਨ।
ਕੋਈ ਭਰੋਸਾ ਨਹੀਂ ਬਈ ਉਹਦਾ। ਰਾਤ ਲੱਗਣੀ, ਦੋ ਰਾਤਾਂ ਲੱਗਣੀਆਂ।
ਅੱਜ ਨਹੀਂ ਛੱਡਦਾ, ਅੱਜ ਬਿੱਲੀ ਟੋਲੂਗਾ ਇਹ।
ਹੈਂ?
ਬਿੱਲੀ ਟੋਲੂਗਾ ਅੱਜ, ਹਟਦਾ ਨਹੀਂ।
ਲੱਭ ਲੈਣਾ ਇਹਨੇ ਕੋਈ, ਤੈਨੂੰ ਦੱਸਤਾ ਮੈਂ।
ਬਿੱਲੀ ਨਹੀਂ ਲੱਭਦੀ ਇਹਨੂੰ। ਇਹ ਤਾਂ ਚੂਹੀ ਵੀ ਨਹੀਂ ਲੱਭਣੀ ਉਰੇ।
ਉਧਰ ਬਿੱਲੀ ਦੇ ਬਿੱਲੀ 2 ਮਿੰਟ ਕਰੇ ਬਿੱਲੀ ਨੇ।
ਬਿੱਲੀ ਆ ਉੱਥੇ ਬਿਠਾ। ਬੈਠੀ ਬਿੱਲੀ ਉੱਥੇ
ਗਾਡਰ ਪਰ। ਹਾਂ।
ਇਹਦੇ ਮਿਲਦਾ ਨਹੀਂ ਇਹਨੂੰ ਥੱਲੇ।
ਲੈ ਬਿੱਲੀ ਨੇ ਦੋ ਛਲਾਂ ਕਰੀਆਂ, ਬਿੱਲੀ ਉੱਪਰ ਦਰਖਤ ਦੇ। ਇਹ ਬੈਠਾ ਤਾਂ ਦੇਖੀ ਜਾਵੇ ਅੱਖਾਂ 'ਚ ਕੱਢ ਕੇ।
ਬਹੁਤ ਖਤਰਨਾਕ ਜਾਤ ਹੈ ਇਹ ਵੀ।
ਚੂਹੇ ਚਾਹੇ ਕੁਝ ਨਹੀਂ ਛੱਡਦਾ ਇਹ।
ਕਾਂਟਵਾਂ ਦਾ ਬਹੁਤ ਵੈਰੀ ਆ।
ਕਾਂਟਵਾਂ ਤਾਂ ਗਲਤ ਖਾਂਦਾ ਫਿਰ ਇਹ।
ਖਾਂਦਾ ਥੋੜੀ ਆ, ਦੜਾ ਦਿੰਦਾ।
ਹਾਂ? ਫੜਕਾ ਦੇਣੀ। ਦੜਾ ਦਿੰਦਾ।
ਉਹ ਕਿਤੇ ਨੇੜੇ ਆਉਣ ਦੀ ਇਹਨਾਂ ਦੇ, ਕਾਂਟੂ ਕੂਟੂ ਆਈਆਂ।
ਆਪੇ ਦੌੜ ਜਾਂਦੀਆਂ ਮਤਲਬ।
ਆਹੋ, ਉਹਨਾਂ ਦੇ ਕਿੱਥੇ ਉਹ
ਉਹਦਾ ਬਹੁਤ ਸਪੀਡ ਹੁੰਦੀ ਆ।
ਬਹੁਤ ਸਪੀਡ ਹੁੰਦੀ। ਉਹ ਜਦੀ ਕੰਧ ਚੜ੍ਹ ਜਾਂਦੀਆਂ।
ਜਿਹੜੀ ਕਾਂਟੋ ਹੈ ਨਾ, ਕਾਂਟੋ ਦਾ ਦਿਲ ਸਾਹੇ ਵਾਲਾ ਬਸ।
ਇਹ ਗੱਡੀ ਥੱਲੇ ਆਉਂਦੀ ਆ।
ਬਹੁਤ ਤੇਜ਼ ਦੌੜਦੀ।
ਸਾਹੇ ਦਾ ਵੀ ਦਿਲ ਨਹੀਂ ਹੁੰਦਾ।
ਸਾਹੇ ਨੂੰ ਤਾਂ ਤੂੰ ਮਾੜੀ ਹਰਕਾਈ ਮਾਰ ਦੇ, ਜਦੇ ਗਿਰ ਕੇ ਮਰ ਜਾਂਦਾ ਹੈ, ਡਰਦਾ।
ਇਹੀ ਕੰਮ ਕਾਂਟੋ ਦਾ ਹੈ। ਕਾਂਟੋ ਵੀ ਬਹੁਤ ਛੇਤੀ ਬਹੁਤ ਆਉਂਦੀ ਆ।
ਕਾਂਟੋ ਤਾਂ ਮੋਟਰਸਾਈਕਲ ਥੱਲੇ ਬਹੁਤ ਆਉਂਦੀ ਆ। ਜਦੀ ਮੁੜ ਕੇ ਜਦੀ ਜਦ ਬੈਕ ਹੋ ਜਾਂਦੀ ਆ।
ਹੋਰ ਹਰਕਾਈ ਮਾਰਦੀ ਆ ਇਹ, ਵੱਧਦੀ ਆ ਇੰਨੀ ਵਜ੍ਹਾ ਤੇ। ਲਾ ਤੇ ਬੂਟੇ ਤੇ।
ਅੱਧੇ ਕੁ ਲਾਤੇ, ਅੱਧੇ ਕੁ ਰਹਿੰਦੇ ਬਸ।
ਕਿਹੜੇ ਬੰਦੇ ਆ?
ਉਹੀ ਦੌੜ ਜੋ ਵੀ ਵੜਦੇ ਤੇ।
ਬੰਦੇ ਬਹੁਤ ਵਧੀਆ।
ਲੈ ਫਿਰ ਲੱਗ ਲੈ।
ਕੱਲਾ ਹੀ ਹੋਣਾ ਨਾਲੇ।
ਨਾ, ਤਿੰਨ ਜਣੇ ਹੋ ਗਏ।
ਓਏ।
ਉਹ ਯਾਰ ਆਹ ਬਹੁਤ ਕਿਹੜੇ ਕਿਹੜੇ ਤਿੰਨ?
ਤੇ ਲਾਈਨਾਂ ਵੀ ਦੇਖਣੀਆਂ ਆ, ਲਾਈਨਾਂ ਸਿੱਧੀਆਂ ਲਾਉਂਦੇ ਆ।
ਹਾਂ, ਲਾਈਨਾਂ ਕੋਲ ਖੜ ਕੇ।
ਆਹ ਬਹੁਤ ਵਧੀਆ ਤੇ ਮੁੰਡੇ ਜਿਹੜੇ
ਬਰਮਾ ਪੂਰਾ ਥੱਲੇ ਤਰਾ ਕੇ ਕੋਲ ਖੜ ਕੇ।
ਨਾ, ਆਹ ਬਹੁਤ ਡੂੰਘਾ ਲਾਉਂਦੇ ਆ ਯਾਰ। ਇਹਦਾ ਤਾਂ ਕੋਈ ਆਏ ਨਹੀਂ ਵੀ ਟੋਆ ਉੱਚਾ ਤੇ ਇਹਨਾਂ ਦਾ।
ਲੈਟਰ ਰਿਕੁਆਇਰਡ।
ਹੈ ਬਈ, ਕੋਈ ਟੋਆ ਨਹੀਂ ਤਾਂ ਉੱਚਾ ਇਹਨਾਂ ਦਾ।
ਚਲੋ ਹੌਲੀ ਹੌਲੀ ਲੱਗੇ ਰਹਿੰਦੇ ਆ ਆਪੇ।
ਵਧੀਆ, 3-4 ਦਿਨ ਹੁਣ ਲੱਗੇ ਰਹੂੰਗੇ।
ਇੰਨੇ ਵਧੀਆ ਪਾਣੀ 'ਚ ਪਈਆਂ ਛਿੱਟੀਆਂ।
ਆਹੋ।
ਕੱਖ ਮਰ ਗਿਆ?
ਨਾ, ਗੜਾਈ ਕਰਾਈ।
ਕਰਾਤੀ?
ਲੈ ਉਹ।
ਕਾਹਦੇ ਨਾਲ? ਇਹਨਾਂ ਤੇ ਹੀ?
ਹੋਰ।
ਤੁਹਾਡੀ ਗੜਾਈ ਕਿੱਥੇ ਪੁੱਜੀ ਅੱਜ?
ਗੜਾਈ ਜਾਨ ਪਾ।
ਸਾਡੀ ਪੁੱਜ ਗਈ ਬਾਈ, ਮੰਨ ਕੇ ਚੱਲ ਕੱਖ ਕੱਖ ਵਾਲਾ ਨਿਕਲ ਗਿਆ ਸਾਡਾ, ਥੋੜਾ ਜਿਹਾ ਰਹਿੰਦਾ।
ਨਿਕਲ ਆਇਆ ਬਾਹਰ।
ਮੇਰਾ ਗੰਨਾ ਦੇਖੀਂ 10 ਦਿਨ ਤੱਕ।
ਜਿਹੜਾ ਗੰਨਾ ਰਹਿੰਦਾ ਤਾ ਸ਼ੋਰੇ 'ਚ, ਉਹ ਵੀ ਨਿਕਲ ਆਇਆ ਕੱਲ। ਖੜਾ ਐਡਾ ਐਡਾ ਖੜਾ ਬਾਹਰ ਹੁਣ।
ਉਹ ਆਹ ਸਾਰੇ ਹੀ ਆਏ ਨਾ, ਗਰਮੈਸ਼ ਜ਼ਿਆਦਾ ਹੈ ਨਾ, ਤਾਂ ਨਿਕਲਣ ਲੱਗ ਗਿਆ ਹੁਣ 2-3 ਦਿਨ ਚ।
ਗਰਮੈਸ਼ ਕਿੱਥੇ ਆ?
ਤਾਈ ਕਹਿੰਦਾ ਹੂੰ। ਤਾਈ ਤਾਂ ਮੈਨੂੰ ਕਹਿੰਦਾ ਹੈ, ਉਹ ਤਾਂ ਪਹਿਲਾਂ ਹੀ ਨਿਕਲਿਆ ਪਿਆ, ਨਿਕਲਿਆ ਪਿਆ। ਹੁਣ ਤਾਂ ਧੁੱਪ ਨਿਕਲਿਆ, ਫੇਰ ਨਿਕਲਣਾ ਉਹਨੇ।
ਉਹ ਤੁਰਿਆ
ਗੜਾਈ ਦੇ ਨਾਲ ਪੋਲਾ ਹੋ ਗਿਆ ਉਹ।
ਆਹੋ, ਉਹ ਦਿਖਣ ਲੱਗ ਜਾਂਦਾ ਮਾੜਾ ਮੋਟਾ, ਹੋਰ ਕਿਆ ਹੈ। ਐਂ ਤਾਂ ਸਾਡਾ ਬਹੁਤ ਬੰਦੇ ਸਾਈਡ ਦਿਖਦੇ ਗੰਨੇ ਦੇ।
ਜਿੰਨਾ ਕੁ ਗੁੱਡਿਆ ਨਾ।
ਹਾਂ।
ਸਫਾਈ ਕਰੇ ਤੇ ਤਾਂ ਹੋ ਹੀ ਜਾਂਦਾ ਲੋਟ।
350 ਲਫਾਫਾ ਲਿਆਇਆ ਬਿੰਦਰ। ਕਹਿੰਦਾ 350, 375 ਲਫਾਫਾ ਹੋਊਗਾ।
ਇੱਕ ਇੱਕ ਛੱਡ ਕੇ ਬੰਦ।
ਅਸੀਂ ਬੰਨ੍ਹਿਆ ਨਹੀਂ ਯਾਰ ਉੱਥੇ, ਤਾਂ ਹੀ ਬਚੇ ਰਹੇ ਸਾਡੇ ਬੂਟੇ।
ਤਾਂ ਹੀ ਕਹਿੰਦਾ ਇਹ ਤਾਂ ਖੜਕਾ ਦਿੰਦੀਆਂ ਇਹ ਤਾਂ, ਇਹ ਨਹੀਂ ਛੱਡਦੀਆਂ ਹੈਗੀਆਂ।
ਬਹਿਣਾ ਸਾਰੇ ਖੜਕਾ ਦੇਣੇ ਤੇ।
ਇਹਨਾਂ ਨੂੰ ਇਹ ਜਾਤ ਆ ਨਾ ਜਿਹੜੀ ਤੋੜਦੀ ਹੈ ਦੰਦੀ ਵੱਢ ਕੇ। ਸਪਾਈਡਰ ਨੂੰ ਬਹੁਤ ਖਾਂਦੀਆਂ ਇਹ।
ਖਾਂਦੀਆਂ ਵੀ ਨਹੀਂ ਹੈਗੀਆਂ, ਤੋੜ ਕੇ ਸਿੱਟ ਦਿੰਦੀਆਂ, ਖਾਂਦੀਆਂ ਵੀ ਨਹੀਂ।
ਸਪਾਈਡਰ ਨੂੰ ਬਹੁਤ ਖਾਂਦੀਆਂ, ਸਪਾਈਡਰ ਸ਼ੱਕ ਖਾਂਦੀਆਂ ਇਹ।
ਇਹ ਹਰੇ ਹਰੇ ਨੇ ਜਾਂ ਫੁੱਟਦਾ ਹੈ ਫਿਰ ਖਾਂਦੀਆਂ ਇਹ।
ਹੋਰ
ਜਾਂ ਫੁੱਟਦਾ ਹੀ ਆ।
ਅੱਛਾ, ਪੱਤਾ ਖਾਂਦੀਆਂ ਫਿਰ।
ਭਾਣਾ ਤਾਂ ਹੀ ਤਾਂ ਤੋੜ ਦਿੰਦੀਆਂ ਉਹ।
ਪੱਤਾ ਖਾਂਦੀਆਂ, ਤੋੜੇ ਦਿੰਦੀਆਂ ਯਾਰ, ਪੱਤਾ ਵੀ ਖਾਂਦੀਆਂ, ਤੋੜਦੀਆਂ ਜ਼ਿਆਦਾ ਇਹ।
ਬੂਟੇ ਫਾਲਤੂ ਲਿਆ ਕੇ ਰੱਖਣੇ, ਲੱਗ ਤਾਂ ਜਾਊਂਗਾ, ਪਾਣੀ ਚ ਡਬੋ ਦੇਣੇ ਉਰੇ।
ਪਾਣੀ ਉਹ ਤੈਨੂੰ ਮੈਂ ਕਹਿ ਤਾ ਹੈਗਾ, ਤੈਨੂੰ ਦੱਸਿਆ ਨੀ ਵੀ ਟੋਆ ਪਟਾਓ ਉੱਥੇ ਜਿੱਦਣ ਹੁਣ ਮਸ਼ੀਨ ਆ ਗਈ। ਮੈਨੂੰ
ਸਤਿ ਸ੍ਰੀ ਅਕਾਲ ਜੀ।
ਮੰਮੀ ਕਰਿਆ ਅੱਜ ਲੱਡੂ ਲੁੱਡੂ ਦਾ ਕੰਮ ਕਿ ਨਹੀਂ?
ਨਾ ਨਾ,
ਹਾਂ,
ਕਰੂੰਗਾ ਕਰੂੰਗਾ ਹਲੇ।
ਜਾਉਂਗੇ ਤੈਨੂੰ ਲੈ ਕੇ ਹੀ ਜਾਉਂਗੇ।
ਅੱਛਾ ਪਸੰਦ ਕਰਦਾ ਫਿਰਦਾ ਹੈ। ਨਵੀਂ ਉਹ ਕਢਾ ਲਾ ਤੂੰ, ਛੱਡ ਪਰਾਂ ਹੈ।
ਹਾਏ ਹਾਏ ਹਾਏ, ਸੁਣ ਲੈ ਗੱਲ।
ਛੁੱਟੀ ਛੁੱਟੀ ਛੁੱਟੀ
ਹੋਰ ਕਿਆ, ਨਵੀਂ ਉਹ ਕਢਵਾ ਲਾ।
ਹੋਰ ਹੋਰ 10 ਸਾਲ ਲੋੜ ਹੀ ਨਹੀਂ ਹੈਗੀ ਦੇਖਣੇ ਦੀ ਗੱਡੀ।
ਆਹ ਪੁਰਾਣੀ 9 ਦਿਨ, ਨਵੀਂ 100 ਦਿਨ।
ਅੱਗੇ ਕੀ ਕਰਦੇ ਤੇ ਪੁਰਾਣੀ 100 ਦੇ, ਨਵੀਂ 9 ਦੇ।
ਯਾਰ, ਜਿਹੇ ਜੀ
ਨਾ ਨਾ, ਨਵੀਂ 100 ਦਿਨ।
ਚੱਲ ਤੂੰ ਗੱਡੀਆਂ ਗੁੱਡੀਆਂ 'ਚ ਕੋਈ ਨਹੀਂ, ਬਲੈਰੋ ਖੜੀ ਚਲਾਈ ਜਾਈਂ, ਜਿਹੜੀ ਚੀਜ਼ ਕੰਮ ਆਉਣ ਵਾਲੀ ਉਹ ਰੱਖ ਕੇ ਦੇ ਚੱਲੀ ਜਾ।
ਆ ਠੰਡ ਬਹੁਤ ਆ, ਤੂੰ ਹੱਥ ਨਾ ਮਾਰ। ਤੂੰ ਹੱਥ ਹੱਥ ਨਾ ਮਾਰ।
ਕਿਆ
ਟਰੈਕਟਰ ਹੋਰ ਗਿਆ
ਦੱਸ
ਟਰੈਕਟਰ ਦੀ ਗੱਲ ਲੋੜ ਆ, ਗੱਡੀ ਲਿਆ।
47 HP ਦਵਾ ਲੈਣਾ ਤੈਨੂੰ,
ਨਹੀਂ ਨਾ ਨਾ,
ਲੈ
ਝੋਟਾ ਸਾਲਾ ਟਰੈਕਟਰ।
ਉਹ ਗੱਡੀ ਲਿਆ, ਟਰੈਕਟਰ ਤਾਂ ਠੀਕ ਹੈ ਜੀ ਬੜਾ ਯਾਰ।
ਫਾਰਮ ਟਰੈਕ ਆ 47
ਕਾਹਨੂੰ ਸਾਲਾ 45 ਬਹੁਤ ਸੋਹਣਾ ਜਿਹੜਾ 4 ਵੀਲ ਚ ਆ, ਤੇਰਾ ਰਿਸ਼ਤੇਦਾਰ ਸਿੰਪਲ ਲੈ ਗਿਆ ਤਾਂ 4 ਵੀਲ ਵਾਲਾ 45 ਦੇਖਣੇ ਵਾਲਾ।
ਆਪਾਂ ਨੇ ਦੇਖਿਆ ਨਹੀਂ ਹੈਗਾ ਮੇਲੇ 'ਚ ਯਾਰ, ਜਦ ਮੇਲੇ 'ਚ ਗੇਰ ਗੂਰ
ਕਾਹਨੂੰ ਕਹਿੰਦਾ ਸਾਲਾ ਮੈਂ ਤਾਂ ਟਰੈਕਟਰ ਹੀ ਨਹੀਂ ਦੇਖਿਆ ਹਜੇ
ਸੇਮ ਆ ਦੋਏ,
ਗੇਰ ਗੂਰ ਇੰਨੇ ਰੈਲੇ ਪੈਂਦੇ ਉਹਦੇ
45 ਵਰਗਾ।
ਉਹ ਸੇਮ ਆ 45
ਲੈ ਪੂਰੇ
ਸਾਲਾ ਗੇਰਾਂ ਦਾ ਫਰਕ ਪਾ ਤੇ ਇਹਨਾਂ ਦਾ, ਇਹਨਾਂ ਨੇ ਹੁਣ
47 ਦੋਏ।
ਜਮਾਂ ਹੀ ਰੈਲੇ ਪਏ ਆ ਉੱਥੇ।
ਗੇਰ ਉਂਗਲੀ ਨਾਲ ਐ ਚੀਚੀ ਨਾਲ ਪੈਂਦਾ।
ਦੇਖਿਆ ਤਾਂ ਆਪਾਂ ਨੇ ਮੇਲੇ 'ਚ ਯਾਰ।
ਉਹ ਖੜ ਜਾਓ, ਉਹਦੀ ਗੱਲ ਤਾਂ ਸੁਣ ਲਓ ਬਾਈ। ਅਜੇ ਦੇਖਾਂਗੇ ਗੱਡੀ ਤੁਸੀਂ ਕਾਬ ਯਾਰ ਦੇਖਾਂਗੇ ਤੇ ਅੱਜ ਵੀਡੀਓ ਆ ਜਾਣੀ, ਫਿਰ ਮੈਨੂੰ ਪਤਾ ਲੱਗਣਾ। ਹੁਣੇ ਦੱਸ ਦੇ ਵੀ ਕਿਆ ਕਿਆ ਕਰਨਗੇ।
ਅੱਜ ਨਹੀਂ ਗਿਆ ਹੈਗਾ,
ਅੱਜ ਕਿਤੇ ਨਹੀਂ ਗਿਆ,
ਅੱਜ ਤਾਂ ਘਰ ਆਈ ਬੈਠਾ,
ਹਾਂ, ਕਿਤੇ ਨੀ ਗਏ
ਅੱਜ ਤਾਂ ਠੰਡ ਪਵਾਤੀ, ਠੰਡ ਮੰਨ
ਠੰਡ ਜਾਤੀ ਅੱਜ।
ਅੱਜ ਤਾਂ ਬਾਈ
ਗਿਆ।
ਆਪਾਂ ਨੇ ਠੰਡੇ ਮਾਰ ਲਿਆ ਅੱਜ।
ਠੰਡ।
ਇੱਕ ਤੈਨੂੰ ਮੈਂ ਭੇਜੀ ਦੀ ਗੱਡੀ ਦੀ ਫੋਟੋ,
ਉਹ ਮੈਂ ਤੈਨੂੰ ਸਲਾਹ ਦੇਵਾਂ, ਮੈਂ ਇੱਕ ਪੁਰਾਣੀ ਗੱਡੀ 'ਚ ਖੜਾ ਛੱਡ ਦੇ, ਨਵੀਂ ਉਹ ਲਿਆ।
ਮੈਂ
ਨਵੀਂ ਲੈ ਲੈ ਯਾਰ,
ਇੱਕ ਵਾਰ ਪੈਸਾ ਲਾਉਣਾ,
ਕਹਿ ਦਿੱਤਾ, ਕਹਿ ਦਿੱਤਾ ਤਾਂ ਚੱਲ ਛੁੱਟੀ।
ਉਹ ਤੈਨੂੰ ਮੈਂ ਗੱਡੀ ਦੀ ਫੋਟੋ ਭੇਜੀ ਤੀ ਇੱਕ।
ਉਹ ਤਾਂ ਚੱਲ ਮਜ਼ਾਕ ਤਾਂ।
ਹਾਂ,
ਹਾਂ
ਉਹ ਮੇਰੀ ਗੱਲ ਸੁਣ, ਨਵੀਂ ਗੱਡੀ ਲੈ ਲੈ, ਲੋਨ ਕਰਾ ਲੈ, ਕਿਸ਼ਤ ਉਤਰੀ ਜਾਇਆ ਕਰਦੀ, ਅਸੀਂ ਵੀ ਤਾਂ ਕਰਾਈ ਤਾਂ ਟਰੈਕਟਰ ਦਾ, ਚੱਲ ਜਾਈਏ ਕਰਦੀ ਕਿਸ਼ਤ।
ਇੱਕ ਵਾਰ ਪੈਸਾ ਲਾਉਣਾ ਏ। ਹਾਂ, ਇੱਕ ਵਾਰ ਪੈਸਾ ਲੱਗਦਾ।
ਕਰਾ ਲਓ, ਕਰਾ ਲਓ ਲੋਨ ਕਰਾ ਲਓ।
ਉਹ ਵਧੀਆ ਬੰਦੇ ਨੂੰ ਟੈਨਸ਼ਨ ਹੁੰਦੀ ਵੀ ਤਾਰਨੇ ਆ।
ਨਹੀਂ ਨਹੀਂ, ਇੱਕ ਵਾਰ ਪੈਸਾ ਲਾਇਆ ਹੋਇਆ ਬੰਦਾ ਠੀਕ ਨਹੀਂ, ਬਾਰ ਵਾਰ ਪੈਸਾ ਲਾਉਣ ਨਾਲੋਂ।
ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਚੱਲਦੀ ਲੈ ਲਵੇ ਬੰਦਾ, ਨਗਦ ਲੈ ਲੈਂਦਾ, ਨਾਲੇ ਸਾਡੀ ਕੋਈ ਰੋਡ ਟੈਕਸ ਨਹੀਂ, ਕੋਈ ਕੁਛ ਨਹੀਂ। ਨਵੀਆਂ ਤਾਂ ਪਹਿਲਾਂ ਰੋਡ ਟੈਕਸ ਤਾਰੀ ਆ, ਇੰਸ਼ੋਰੈਂਸ ਇੰਨੀ ਪੈਂਦੀ ਆ ਹੈ ਨਾ
ਉਹ ਨਵੀਂ ਠੀਕ ਆ, ਨਵੀਂ ਠੀਕ ਆ।
ਪੁਰਾਣੀ ਪਰ ਫੇਰ ਉਨੇ ਪੈਸੇ ਲੱਗਦੇ ਆ, ਕੁਛ ਕਰਾ ਲਾ ਉਹਦਾ ਕੰਮ, ਕੁਛ ਕਰਾ ਲਾ।
ਉਹ ਕਾਹ ਨੂੰ ਲੱਗਦੇ ਆ ਨਾ ਪੁਰਾਣੀ ਵਾਰ ਉਂਝੋ ਮਰੀ ਜਾਂਦੇ ਨੇ, ਲੱਗਦੇ ਆ ਪੁਰਾਣੀ ਪਰ।
ਉਹ ਮੇਰੀ ਸੁਣ, ਪੁਰਾਣੀ ਪੁਰਾਣੀ ਦਾ ਦੱਸਦਾ, ਪੁਰਾਣੀ ਜੇ ਕਿਸੇ
ਮਾਡਲ ਵੀ ਡਾਊਨ ਹੁੰਦਾ ਏ।
ਪੁਰਾਣੀ ਦੇ ਪੈਸੇ ਬਹੁਤ ਮੰਗਦੇ ਯਾਰ।
ਦੇ ਘਰ ਖੜੀ ਮਿਲਦੀ ਆ ਆਪਣੇ ਬੰਦੇ ਤੇ ਤਾਂ ਉਹ ਠੀਕ ਹੈ,
ਹਾਂ, ਤਾਂ ਹੈ
ਘਰ ਵੀ ਬਹੁਤ ਔਖੇ ਮਿਲਦੇ
ਉਹੀ
ਠੀਕ ਆ।
ਆ।
ਤੈਨੂੰ।
ਮੈਂ ਦੱਸਦਾ, ਜੇ ਕਿਤੇ ਤੂੰ ਜਾ ਕੇ ਕਾ ਬਾਜ਼ਾਰ ਮਾ ਜਾ ਕੇ ਪੁਰਾਣੀ ਲਊਂਗਾ, ਉਹ ਲੈ ਕੇ ਫਾਇਦਾ ਨਹੀਂ, ਨਵੀਂ ਲੈ ਲਾ।
ਆਹੋ
ਪੈਸੇ ਬਹੁਤ ਮੰਗਦੇ।
ਉਹ ਸਾਰਾ ਉਹਨਾਂ ਨੇ ਕੁਛ ਸਾਰਾ ਕੁਛ ਪੱਟਿਆ।
ਹੈਗਾ ਤੂੰ ਤੈਂ ਦੇਖਣਾ ਉਹੀ 24 25 ਮਾਡਲ,
ਸਾਲਾ ਮੀਟਰ ਮੂਟਰ ਦੇ ਪੈਸੇ ਮੰਗਦੇ ਆ ਪੁਰਾਣੀ ਦੇ ਉਹ।
ਕਾਰ ਬਾਜ਼ਾਰ ਵੀ ਤਾਂ ਆਪਾਂ ਗਏ ਤੇ ਜਨਰੇਟਰ ਦੇ
ਉਹ 24 25 ਮਾਡਲ ਦੇ ਦੇਖਣੀ ਹੈ ਨਾ, ਨਵੀਂ ਨਵੀਂ ਲੈ ਲਾ। ਫਰਕ ਆ 20 25 ਹਜ਼ਾਰ ਦਾ, ਫਰਕ ਨਹੀਂ ਪੈਣਾ ਤੇਰਾ।
ਸਾਰਾ ਕੁਝ ਬਦਲਿਆ ਹੋਇਆ ਦੇਖਣ ਗਏ ਤੇ ਜਦ ਉੱਥੇ ਨੀਲੂ ਗਈ ਵੀ ਨਾਲ।
ਹੱਦ 50,000 ਦਾ ਫਰਕ ਹੋਊਗਾ ਤੇਰਾ ਹੱਦ।
ਮੰਮਾ ਕਿੰਨੇ ਕੁ ਪੈਸੇ ਲਾਉਣੇ ਆ?
5 6
ਪੰਜ ਛੇ ਤੇ ਪੰਜ ਛੇ ਨੂੰ ਗੱਡੀ ਤੇਰੀ ਵਧੀਆ ਜਾਨੀ,
ਨਵੀਂ ਆਣੀ ਗੱਡੀ ਯਾਰ, ਨਵੀਂ ਆ ਜਾਣੀ।
ਲੱਖ ਹੋਰ ਪੈ ਜਾਊਗਾ।
ਨਵੀਂ ਉਹ ਲੈ ਲਾ। ਪੰਜ
8
ਉਹ ਨਵੀਂ ਠੀਕ ਆ।
ਸੱਤ 2-3 ਲੱਖ ਰੁਪਇਆ ਹੋਰ ਪਾ ਦੇ ਬਸ।
8 ਤੱਕ, 8 8 ਦੇ ਉੱਪਰ।
8 ਤੱਕ ਮਿਲ ਜਾਣੀ ਨਵੀਂ ਯਾਰ ਗੱਡੀ i20।
ਹਮੇ ਚੌ ਉਹ Two wheel ਲੈ ਲੈ, ਥਾਰੇ ਆਣੀ 14 ਲੱਖ ਦੀ।
ਨਾ, ਨਾ, ਉਹ ਇਹੋ ਜਿਹੇ ਕੰਮ 'ਚ ਨਾ ਪਈਂ ਯਾਰ। ਨਾ, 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 ਇਹ ਕੰਮ ਗਲਤ ਹੈ।
ਦੇਖ ਲੈ ਤੂੰ।
ਇੱਕ ਗੱਡੀ ਲੈ ਐਵਰੇਜ ਵਾਲੀ, ਜਿਹੜੀ ਬੰਦਾ ਚਲਾ ਵੀ ਲਵੇ।
ਉਹ ਇਹਨੇ ਕਿੰਨੀ ਕੁ ਚਲਾਉਣੀ?
ਉਹ ਇਹਨੇ ਕੁਛ ਨਹੀਂ ਲੈਣਾ, ਇਹਨੇ ਗੁੰਡਾ ਜੀਪ ਲੈਣੀ।
ਤੈਨੂੰ ਉਹੀ ਕਹਿੰਦਾ ਵੀ ਕਿੰਨੀ ਕੁ ਚਲਾਉਣੀ ਹੈ, ਐਵਰੇਜ ਲੈਣ ਦੇ ਉਹਨੂੰ। ਜੇ ਤੂੰ ਥਾਰ ਦਵਾਤੀ, ਫਿਰ ਜਮਾਂ ਹੀ ਨਿਕਲਣੀ ਬਾਹਰ ਉਹ। ਇਹਨੇ ਫਿਰ ਮੋਟਰਸਾਈਕਲ ਫਿਰ ਇਹ ਕਰਨਾ ਵੀ ਰਹਿਣ ਦੋ, ਥਾਰ ਕੱਢਣ ਨੂੰ ਬਾਹਰ।
ਕੀ ਥਾਰ ਦੀ ਐਵਰੇਜ ਘੱਟ ਹੈ?
ਪੈਟਰੋਲ।
ਓ ਯਾਰ, ਦੱਸਾਂ।
ਪੈਟਰੋਲ ਲਵੇ।
ਉਹ ਨਹੀਂ, ਨਹੀਂ।
ਪੈਟਰੋਲ?
ਓਏ ਨਹੀਂ, ਨਹੀਂ।
ਲੈ,
ਕੋਈ ਗੱਡੀ ਨਾ ਕਰੀਂ, ਠੀਕ ਆ, ਗੱਡੀਆਂ ਦੋ ਦੇਖੀਂ, ਜਾਂ ਤਾਂ i20 ਗੱਡੀ ਦੇਖੀਂ, ਠੀਕ ਆ, Baleno ਠੀਕ ਆ, ਜਾਂ ਫਿਰ ਤੇਰੀ ਗੱਡੀ ਕਾ ਜੋਈ ਜਿਹੀ ਪ੍ਰਗਟ ਬਾਈ ਕੋਲ ਹੈ।
ਸਵਿਫਟ। ਇਟਿਓਸ। ਇਟਿਓਸ ਪਰ ਹੁਣ ਆਉਂਦੀ ਨਹੀਂ ਨਾ।
ਮੈਂ ਤਾਂ ਗਲੈਂਜਾ।
ਗੱਡੀਆਂ ਫੈਮਿਲੀ ਗੱਡੀਆਂ ਏ। ਇਹ ਤੇਰੇ ਕੋਲ ਸੋਹਣੀ।
ਗਲੈਂਜਾ ਤੇ Baleno ਸੇਮ ਆ।
ਗਲੈਂਜਾ Baleno ਸੇਮ ਨਹੀਂ ਹੈਗੀਆਂ, ਫਰਕ ਹੈ।
ਕੰਪਨੀ ਦਾ ਫਰਕ ਆ।
ਨਹੀਂ, ਬਹੁਤ ਫਰਕ, ਗੱਡੀ ਦਾ ਫਰਕ ਹੈ, ਜੋ ਮਰਜ਼ੀ ਕਹੀ ਜਾ। ਗਲੈਂਜਾ ਹੈ ਤਾਂ ਆਪਾਂ ਨੂੰ ਲੱਗਦੀ ਸੇਮ, ਪਰ ਫਰਕ ਹੈ। ਗਲੈਂਜਾ ਦੀ ਐਵਰੇਜ ਵੱਧ ਆ Baleno ਨਾਲੋਂ।
ਵੈਨਿਊ।
ਇੰਜਣ ਹੈ, ਇੰਜਣ ਤਾਂ ਇੰਜਣ ਉਹੀ ਮੈਂ ਕਹਿੰਦਾ, ਇੰਜਣ ਦਾ ਬਹੁਤ ਫਰਕ ਹੈ ਨਹੀਂ।
ਐਵਰੇਜ ਨਹੀਂ ਹੈ।
ਪਰ ਮੈਂ ਸੁਣਨੇ ਚ ਇਹੀ ਆਇਆ ਮੈਨੂੰ ਵੀ Baleno ਦੀ ਐਵਰੇਜ ਘੱਟ ਆ, ਗਲੈਂਜਾ ਦੀ ਐਵਰੇਜ ਜ਼ਿਆਦਾ।
ਗਲੈਂਜਾ ਜ਼ਿਆਦਾ ਆਪਾਂ ਦੇਖੀ ਨਹੀਂ।
ਮੈਂ ਹਾਂ।
ਮੈਂ ਕਹਿੰਦਾ ਗੱਡੀ ਉਹ ਸਾਲੀ ਫੋਰਚੂਨਰ ਲੈ, 11 ਕੁ ਲੱਖ ਦੀ ਤੈਨੂੰ ਚੱਲਦੀ ਮਿਲ ਜਾਣੀ ਵਧੀਆ ਐਨ।
ਨਹੀਂ, 6 ਲੱਖ ਦੀ।
ਲੈ ਫਿਰ ਜਾ।
ਬੋਲੀ ਜਾ ਆਪੇ, ਉਹ ਬੋਲਦਾ ਵੀ ਨਹੀਂ ਹੈਗਾ। ਤੁਹਾਡੀ ਤੁਹਾਨੂੰ ਇਗਨੋਰ ਕਰੀ ਜਾਂਦਾ ਉਹ।
ਹਾਂ।
6 ਲੱਖ ਨੂੰ ਮਿਲਦੀ ਆ, 14, 12, 13 ਮਾਡਲ।
ਗੱਡੀ ਵੀ ਦੇਖ ਲੈ, ਮੂੰਹ 'ਚ ਦੇਖ ਲੈ ਕਿੱਡਾ।
ਉਹ ਨਾ ਨਾ ਯਾਰ, ਕੋਈ ਲੋੜ ਹੀ ਨਹੀਂ ਹੈਗੀ ਆਪਣੀ।
ਜਾਂਦੀ ਜਾਂਦੀ 1000 ਰੁਪਏ ਮੁੜੇ।
ਆਈ ਕੋ ਕਰਨ ਨੂੰ ਬੁਲਾਇਆ ਤਾਂ ਤੈਨੂੰ ਮੈਂ, ਤੁਸੀਂ ਮੈਨੂੰ ਉਰੇ।
ਉਹ ਹੁਣ ਤਾਂ ਮੇਰੀ ਗੱਲ ਸੁਣ, ਹੁਣ ਤਾਂ ਮੂੰਹ ਅੱਡ ਹੁੰਦਾ ਫੋਰਚੂਨਰ। ਜਾਂ ਤੇਲ ਪਾਉਣਾ ਭਾਈ, ਪਾਈ ਤੂੰ 300 ਦਾ।
ਨਹੀਂ, ਨਹੀਂ, 300 ਦਾ ਨਹੀਂ।
ਪਾਉਣਾ ਫਿਰ ਉੱਚੀ ਨਹੀਂ ਬੋਲੋ ਵੀ ਐਡੀ ਗੱਡੀ, ਤੇਲ 3-4 ਹਜ਼ਾਰ ਦਾ ਪਾਉਣਾ ਪਏਗਾ ਨਾ ਉਹਦਾ।
ਘਰ ਤੇ ਮੁੜੇ ਕਰਨੀ ਪਊ।
ਰੋਪੜ ਤੇ 1000 ਰੁਪਏ ਨਾਲ ਮੁੜੇ ਕਰਨੀ।
ਮੈਂ ਉਹੀ ਤਾਂ ਦੱਸਦਾ ਤੈਨੂੰ।
ਚੱਲ ਰੱਬ ਸਬੱਬੀ ਨਿਕਲਣੀ, ਫਿਰ ਤਾਂ ਚਾਰ ਚ ਚਾਰ ਪੰਜ ਨਾਲ ਮੁੜੇ। ਜਾਂ ਗੇੜੇ।
ਤੇ ਫਾਇਦਾ ਹੀ ਯਾਰ ਆਪਾਂ ਨੂੰ ਨਹੀਂ ਠੀਕ ਗੱਡੀਆਂ, ਆਪਾਂ ਨੂੰ ਗੱਡੀਆਂ ਐਵਰੇਜ ਸਹੀ ਹੈ, ਠੀਕ ਨਹੀਂ ਗੱਲ?
ਰੱਬ ਸਬੱਬੀ ਫਿਰ ਦੇਖਣੇ।
ਗਲੈਂਜਾ ਗੁੰਜਾ ਦੇਖ ਲੈ, ਜਾਂ Baleno ਵੀ ਦੇਖ ਲੈ, Baleno ਵੀ ਠੀਕ ਆ।
ਜਿਹੜੀ ਗੱਡੀ ਇਹਦੇ ਕੋਲ ਆ, ਲੱਖੀ ਕੋਲੇ ਕਿਹੜੀ ਆ?
ਗਲੈਂਜਾ, ਗਲੈਂਜਾ।
ਉਹ ਗੱਡੀ ਬਹੁਤ ਸੋਹਣੀ।
ਬਹੁਤ ਟੌਪ ਦੀ ਗੱਡੀ ਆ, ਬਹੁਤ ਟੌਪ ਦੀ ਗੱਡੀ।
ਬਹੁਤ ਐਵਰੇਜ ਆ ਜੀ।
ਐਵਰੇਜ ਕਿਆ, ਗੱਡੀ ਅੰਦਰ ਖੁੱਲੀ ਬਹੁਤ ਆ।
ਦੀ ਆ ਉਹ, ਹਨਾ?
ਅੰਦਰ ਦੇ ਗੱਡੀ
ਮੈਨੂਫੈਕਚਰ ਇੱਕੋ ਕੰਪਨੀ ਕਰਦੀ ਉਹਨਾਂ ਨੂੰ।
ਬਾਈ, ਗੱਡੀ ਖੁੱਲੀ ਡੁੱਲੀ ਬਹੁਤ ਆ ਪੰਮੇ। ਮੈਂ ਆਪ ਬੈਠਿਆ, ਮੈਂ ਚਲਾਈ ਆ, ਮੈਨੂੰ ਪਤਾ।
ਇੱਕੋ ਕੰਪਨੀ ਬਣਾ ਕੇ।
ਬਹੁਤ ਖੁੱਲੀ ਡੁੱਲੀ ਗੱਡੀ ਆ।
ਐਵਰੇਜ ਵੀ ਬਹੁਤ ਵਾਲੀ।
ਹਾਂ, ਡੇਗੀ ਵੀ ਠੀਕ ਆ, ਲੱਖੀ ਸਾਰਾ ਸਮਾਨ ਲੈ ਕੇ ਆਉਂਦਾ ਉਹ ਚ ਯਾਰ, ਐਵਰੇਜ ਚੰਗੀ ਉਹਦੀ।
ਪੰਮਾ ਕਰ ਦੂਗਾ ਬਈ ਛੇਤੀ ਉਹ ਪਾਰਟੀ ਬਾਈ।
ਪੰਮੇ ਨਾਲ ਹੋਣਾ ਪੈਣਾ।
ਜਿਹੜੇ ਤੁਹਾਡੇ ਹਾਲਾਤ ਆ, ਮੈਨੂੰ ਐਂ ਲੱਗਦਾ ਤੁਸੀਂ ਛੇਤੀ ਕਾ ਤੁਸੀਂ ਅਗਲੇ ਸਾਲ ਵੀ ਨਹੀਂ ਕਰਨ ਦੇਣੀ, ਜਿਹੜੇ ਹਿਸਾਬ ਨਾਲ ਥਾਰ ਕਦੇ ਫੋਰਚੂਨਰ।
ਜਿੱਦਣ ਸਾਨੂੰ ਲੈ ਕੇ ਗਿਆ ਨਾ, ਤੈਨੂੰ ਦਵਾ ਕੇ ਮੋੜਨਾ ਸੀ।
ਹਾਂ, ਲੈ ਜਾਈ।
ਠੀਕ ਨਹੀਂ ਕਾਕੇ?
ਤਾਂ ਤਾਂ ਹੀ ਲੈ ਕੇ ਜਾਂਦਾ ਇਹ।
ਸਾਲੇ ਕੋਲ ਜੇ ਕੋਲ ਤੇਰੇ ਪਾ ਕੇ ਦਵਾਉਣੀ ਪਵੇ, ਦਵਾਉਂਗੇ, ਬਾਅਦ ਮੈਂ ਲਈ ਜਾਊਗੇ ਤੇ।
ਠੀਕ ਹੈ ਗੱਲ।
ਗਏ ਕਿਆ ਕਰਨ ਤੇ ਆਪਾਂ ਕਾਪੀ ਲੈਣ ਗਏ ਤੇ।
ਜਾਂ ਤਾਂ ਟਰੈਕਟਰ ਨੂੰ।
ਜੇ ਮੈਂ ਕਿਹਾ ਕਾਪੀ ਉਹ ਲੈਣ ਗਏ ਤੇ ਟਰੈਕਟਰ ਦੀ ਜਾਂ ਮੇਰੇ ਨਾਲ ਦਾ, ਜੇ ਜ਼ਿਆਦਾ ਆੜਾ ਲਾਉਣਾ ਕੰਮ ਫਿਰ ਢਿੱਲੋਂ ਨਾਲ ਨੂੰ ਬੁਲਾ ਲੂਗੇ, ਫਿਰ ਲੈ ਕੇ ਹੀ ਮੁੜੂੰਗਾ, ਨਾਲੇ ਲੈ ਕੇ ਹੀ ਬੜੀ ਮੁੜੂੰਗਾ। ਜਿਹੜੀ ਤੈਨੂੰ ਲੋਟ ਲੱਗਦੀ ਆ, ਉਹ ਲੈ ਲੈ।
ਠੀਕ ਹੈ, ਇੰਨੀ ਚਲਾਈ ਨਹੀਂ ਹੈਗੀ।
ਹਾਂ, ਠੀਕ।
ਜਿਹੜੀ ਤੈਨੂੰ ਲੋਟ ਲੱਗਦੀ, ਉਹ ਲੈ ਲੈ।
ਨਾ ਠੀਕ ਹੈ।
ਗੱਡੀਆਂ ਤਾਂ ਇਹੀ ਸੋਹਣੀਆਂ ਐ, ਜਿਹੜੀ ਆਪਣੇ
ਚਾਰੇ ਵਧੀਆ ਲੱਗੀਆਂ ਮੈਨੂੰ ਵੀ।
ਕਿਹੜੀ ਗੱਡੀਆਂ?
ਗੁੰਜਾਇਸ਼ ਦੇਖ ਕੇ ਲਓ ਬਾਈ।
ਗਲੈਂਜਾ।
ਤੁਹਾਡੇ ਘਰ 'ਚ ਵੀ ਚਾਰੇ ਜਣੇ ਜਾਣੇ ਵਾਲੇ।
ਹੋਰ।
ਇਹਨਾਂ ਦੇ।
ਸਵਿਫਟਾਂ ਵਾਲੇ।
ਚਾਰ ਤਾਂ ਕਿਤੇ।
ਸਵਿਫਟ 'ਚ ਕੋਈ ਫਾਇਦਾ ਨਹੀਂ ਲੈ ਕੇ, ਇੰਜਣ ਨਹੀਂ ਹੈਗਾ ਨਾ।
ਸਵਿਫਟਾਂ ਸਵਿਫਟ ਕੈਂਸਲ ਕਰਦੇ, ਬਾਕੀ ਤੇਰੇ ਪਾਸ ਠੀਕ ਆ।
ਸਵਿਫਟ ਗੱਡੀ ਨਾ ਨਹੀਂ।
ਸਵਿਫਟ ਰਹਿਣ ਦੇ।
ਹਲਕੀ ਬਹੁਤ।
ਸਵਿਫਟ ਨਹੀਂ।
ਗਲੈਂਜਾ Baleno ਦੋ ਗੱਡੀ ਠੀਕ ਆ, ਦੋ ਮਰਜ਼ੀ ਮਰਜ਼ੀ ਲੈ ਲੈ।
ਇੰਜਣ ਵੀ ਬਹੁਤਾ ਤਗੜਾ ਉਹਦਾ ਸਵਿਫਟ ਦਾ ਤਾਂ ਹੁਣ ਜਮੀ ਹਲਕਾ ਕਰਤਾ।
ਵਧੀਆ ਹੈ, ਜਿਹੜੀ ਮਰਜ਼ੀ ਲੈ ਲੈ ਯਾਰ। ਹੁਣ ਲੈ ਲੈ, ਪਰ ਫਿਰ ਕਿਤੇ ਥੋੜੇ
ਯਾਰ ਠੰਡ 'ਚ ਤਾਂ ਮਰੂਤੀ ਵਧੀਆ।
ਹੈ।
ਠੰਡ ਤਾਂ ਮਰੂਤੀ ਵਧੀਆ।
ਸਭ ਤੋਂ ਵਧੀਆ ਤੇ ਠੰਡ 'ਚ ਹੈ ਇਹ।
ਠੰਡ ਧੂਣੀ ਤਾਂ ਵਧੀਆ ਹੀ ਹੈ ਯਾਰ, ਰੋਪੜ ਨੂੰ ਜਾਂਦੇ ਯਾਰ, ਨਹੀਂ ਨਾ ਧੂਣੀ ਜਾਣੀ ਗੱਲ।
ਉਹ ਗੱਲ ਕਰਦਾ ਵੀ ਠੰਡ 'ਚ ਸਭ ਕੁਝ ਵਧੀਆ।
ਯਾਰ ਅੱਜ ਦੇ ਟਾਈਮ 'ਚ ਗੱਡੀ ਜੇ ਤੇਰੇ ਕੋਲ ਮਰੂਤੀ, ਉਹ ਤੇਰੀ ਸੇਫਟੀ ਆ
ਬਾਈ। ਠੰਡ 'ਚ ਹੈਗਾ, ਗਰਮੀ ਗੱਡੀ ਦੀ ਲੋੜ ਰਹਿੰਦੀ ਜਾਂਦੀ।
ਨਾ,
ਗਰਮੀ 'ਚ ਊਂ ਬੰਦਾ ਮੋਟਰਸਾਈਕਲ
ਅੱਜ ਕੱਲ੍ਹ ਗੱਡੀ ਦੇ ਬਿਨਾਂ ਸਰਦਾ ਹੀ ਨਹੀਂ।
ਮੈਂ ਕੋਲ ਰੋਪੜ ਨੂੰ ਗਏ ਅਸੀਂ, ਗੱਡੀ ਲੈ ਗਏ ਬਾਈ, ਨਜ਼ਾਰੇ ਨਾਲ ਗਏ, ਨਜ਼ਾਰੇ ਨਾਲ ਆ ਗਏ। ਮੋਟਰਸਾਈਕਲ ਪਰ ਦੰਦੜੀਆਂ ਵੱਜਦੀਆਂ ਸਾਡੀਆਂ, ਇੰਨੀ ਠੰਡ ਤੀ ਅੱਜ। ਹੋ ਫੇਰ ਠੰਡ ਕਿਤੇ ਥੋੜੀ ਤੀ, ਬਿਮਾਰ ਹੋਣੇ ਵਾਲਾ ਕੰਮ ਹੈ।
ਅੱਜ ਠੰਡ ਬਹੁਤ ਹੈ। ਮੈਂ ਚਮਕੌਰ ਸਾਹਿਬ ਚਲੇ ਗਿਆ, ਜਾ ਕੇ ਫਸ ਗਿਆ ਉੱਥੇ।
ਫੇਰ ਮੋਟਰਸਾਈਕਲ ਮੈਂ ਖੇਤ ਨੂੰ ਚਾਹ ਲੈ ਕੇ ਗਿਆ ਇੱਕ ਦੋ ਵਾਰੀ, ਹੱਥਾਂ ਨੂੰ ਪਤਾ ਹੀ ਨਹੀਂ ਰਹਿੰਦਾ ਵੀ ਕਿੱਥੇ ਗਏ, ਨਾਲੇ 1 ਵਜਿਆ ਪਿਆ ਤਾਂ।
ਬਸ ਹੋ ਗਈ।
ਕੋਰਾ ਵਿਆ ਵਾ ਹੁਣ।
ਅੱਜ ਬਹੁਤ
ਕੋਰਾ ਤਾਂ ਹੈ ਨਹੀਂ ਤਾਂ।
ਕੋਰਾ ਨਹੀਂ।
ਅੱਜ ਯਾਰ ਪਤਾ ਨਹੀਂ ਅੱਜ ਕਿਆ ਚੱਕਰ ਆ।
ਠੰਡ ਜ਼ਿਆਦਾ।
ਠੰਡ ਜ਼ਿਆਦਾ ਅੱਜ।
ਸੀਤ ਲਹਿਰ ਚੱਲਦੀ, ਸੀਤ।
ਟੈਂਪਰੇਚਰ ਵੀ ਦੇਖੀਏ ਵੀ ਠੀਕ ਹੀ ਟੈਂਪਰੇਚਰ, ਪਰ ਠੰਡ ਜ਼ਿਆਦਾ ਸੀ।
ਹਾਂ।
ਠੰਡ ਨਹੀਂ ਹੁੰਦਾ ਤਾਂ ਬਾਹਰ ਨਹੀਂ ਠੰਡ ਦੀ।
ਆ ਹੁਣ ਵੀ ਪੂਰੀ ਠੰਡ ਆ।
ਪੂਰੀ ਠੰਡ, ਹਾਂ।
ਬਹੁਤ ਠੰਡ।
ਹੁਣ ਤਾਂ ਚੱਲ ਟੈਂਪਰੇਚਰ ਡਾਊਨ ਹੋਣਾ ਹੀ ਆ, ਹੁਣ ਤਾਂ ਚੱਲ ਜਾਣੀ ਟੈਂਪਰੇਚਰ ਡਾਊਨ।
ਮੰਨਦਾ ਵੀ ਯਾਰ ਮੈਂ ਦੇਖ।
ਆ 5 ਵਜੇ ਚੱਲਦੀ ਧੂਣੀ, ਤੂੰ ਕਹਿੰਦਾ ਬੰਦਾ ਹੈ ਨਹੀਂ।
ਧੂਣੀ ਦਾ ਫਰਕ ਹੈ ਨਹੀਂ ਤਾਂ ਧੂਣੀ ਨੂੰ ਯਾਰ ਮੈਂ ਆਇਆ।
ਧੂਣੀ 5 ਵਜੇ ਦੀ ਬਲਦੀ ਯਾਰ, ਉਹ ਵੀ ਬੈਠਾ ਜਾਂਦਾ ਹੈ।
ਪੱਕਾ ਬੈਠਾ ਉਰੇ ਬੰਦਾ, ਹੱਦ ਹੋ ਗਈ ਤੇਰੇ ਵਾਲੀ।
ਮੈਂ ਆ ਕੇ ਮੁੜ ਕੇ ਗਿਆ।
5 ਵਜੇ ਦੀ ਬੈਠੇ, 4:30 ਦੇ ਬੈਠੇ ਸੀ ਉਰੇ।
ਮੈਨੂੰ ਨਹੀਂ ਪਤਾ ਲੱਗਿਆ, ਮੈਂ ਉੱਥੇ ਆ ਕੇ 10-15 ਮਿੰਟ ਖੜ ਕੇ ਮੈਂ
4:30 ਵਜੇ ਦਾ ਉਰੇ ਬੈਠਾ ਹੈ।
ਤੇ ਤੈਂ ਤੂੰ ਉਰੇ ਤੱਕ ਆਇਆ, ਫੇਰ ਉਰੇ ਤੱਕ ਆ ਕੇ ਦੇਖ।
ਮੈਂ ਤੈਨੂੰ ਸੱਚ ਕਹਿਤਾ, ਉਰੇ ਤੱਕ ਨਹੀਂ ਆਇਆ, ਉੱਥੇ ਤੇ ਮੁੜ ਕੇ।
ਅੰਦਰ ਤਾਂ ਬੈਠੇ ਸੀ ਅਸੀਂ।
ਹੁਣ ਪਤਾ ਨਹੀਂ ਲੱਗਾ।
ਪਤਾ ਨਹੀਂ ਲੱਗਦਾ।
ਤੇਰਾ ਮੋਟਰਸਾਈਕਲ ਵੀ ਨਹੀਂ ਦੇਖਿਆ।
ਮੋਟਰ ਉਹ ਸਾਈਡ 'ਤੇ ਲੱਗਿਆ, ਪਤਾ ਨਹੀਂ ਤੈਨੂੰ। ਮੋਟਰਸਾਈਕਲ ਮੈਂ ਕਿਹਾ ਅੰਦਰ ਲਾ ਨਾ, ਬਾਹਰ ਤੋਂ ਉਸ ਪੈਂਦੀ ਹੁੰਦੀ ਆ।
ਹੋਰ ਪੈ ਜਾਂਦੀ ਆ।
ਆ ਚੱਕਰ।
ਮੈਂ ਤਾਂ ਸਵੇਰੇ ਦੇਖਿਆ ਟੀਨਾਂ ਦਾ ਪਾਣੀ ਦੇਖੀ ਕਿਕਣਾ ਚੋਇਆ ਪਾਉਂਦਾ ਇੱਥੇ।
ਲਾਹੌਰ ਤਬਕੂਆ ਚੱਲਦਾ ਹੁੰਦਾ ਸਵੇਰੇ ਨੂੰ।
ਉਹ ਬਾਹਰ ਵੀ ਆ ਉੱਥੇ 45 ਪਰ।
45 ਦੀ ਗੱਲ ਕਰਦਾ ਮੈਂ।
ਪਰ ਤਬਕੂਆ ਤਾਂ ਉਰੇ ਵੀ ਚੱਲਦਾ, ਉਹ ਉੱਥੇ ਜਿੱਥੇ ਬਾਲਟੀ ਰੱਖਦੇ, ਮੈਂ ਕਹਿੰਦਾ 5 ਲੀਟਰ ਪਾਣੀ ਹੋ ਜੂਵੇ।
ਹੋ ਜਾਂਦਾ। ਆਹ ਹੁਣ ਵੀ ਗਿਰਦਾ ਉਹ ਦੇਖ, ਹੁਣ ਵੀ ਗਿਰਦਾ ਜਾਂ।
ਚਲੋ ਠੀਕ ਆ ਬਾਈ।
ਠੀਕ ਹੈ।
ਠੀਕ ਹੈ, ਠੀਕ ਆ। ਲੱਗ ਗਿਆ ਫੋਨ 'ਚ ਬੰਦਾ।
ਨਹੀਂ ਨਹੀਂ।
ਇਹ ਨਹੀਂ ਟਿਕਦਾ ਹੈਗਾ।
ਉਹ ਮੈਨੂੰ ਵੀਡੀਓ
ਉਹ ਹੁਣ ਇਹਨਾਂ ਦੀ ਰੀਲਾਂ ਬਣਾ ਦੇ ਯਾਰ, ਦੋਏ ਬਹੁਤ ਹੋਊਗਾ।
ਰੀਲਾਂ ਕਾਹਨੂੰ, ਇਹਨੇ ਸਨੈਪਾਂ ਸਨੈਪ ਹੁਣ ਤਾਂ ਸਮਝ ਨਹੀਂ ਆਉਂਦੀ ਇਹਨਾਂ ਦੀ ਯਾਰ।
ਆਹ ਇੱਕ ਸਨੈਪ ਸਨੈਪ ਬਣਾ ਲੈ। ਆਹ ਤਾਂ ਬਣਾ ਗਿਆ, ਇੱਕ ਤਾਂ ਬਣਾ ਗਿਆ ਬੈਠਾ ਬੈਠਾ ਜੀ।
ਹੋਰ ਕੁਛ ਨਹੀਂ, ਬਸ ਮਿੰਟ ਖਵਾ ਕੱਢ ਕੇ ਸਨੈਪ ਪਾ ਦਈਏ ਜੀ ਬਸ।
ਹਾਂ,
ਗੱਲ ਕੋਈ ਮੈਂ ਕੋਈ ਫੋਨ ਦਾ ਐਂਗਲ ਹੀ ਐ ਕੱਢਿਆ ਕੜਕ।
ਹਾਂ, ਬਸ।
ਛੁੱਟ ਛੁੱਟ ਹੀ
ਕੁਛ ਹੁੰਦਾ ਇਹਨਾਂ ਜਾਂ ਮਰਜ਼ੀ ਦੇਖ ਲੈ।
ਪਤਾ ਨਹੀਂ।
ਰੁਪਈਆ ਆਉਂਦਾ ਕੋਈ ਸਾਈਡ ਪਰ ਤੇ ਤੁਹਾਨੂੰ? ਰੁਪਈਆ ਆਉਂਦਾ ਸਾਈਡ ਤੋਂ ਕੋਈ?
ਰੁਪਈਆ ਵੀ ਛੱਡ, ਊਂ ਵੀ ਬਸ ਸਨੈਪ ਪਾ ਦਈਏ ਮੜੀ ਜੀ।
ਉਹ ਕਿਆ ਕੀਤਾ ਯਾਰ ਸਨੈਪ।
ਅਸੀਂ ਹੇਮਕੁੰਟ ਸਾਹਿਬ ਗਏ ਵੇ, ਪੁੱਛ ਇਹਨੂੰ ਬਾਈ, ਮੇਰੀ ਸਟ੍ਰਾਈਕ ਨਾ ਟੁੱਟ ਜਵੇ, ਸਵੇਰੇ ਚੜੇ ਸ਼ਾਮ ਨੂੰ ਦੂਏ ਦਿਨ ਥੱਲੇ ਜਾਣਾ ਕਿਆ ਸਟ੍ਰੀਕ ਨਾ ਟੁੱਟ ਜਵੇ, ਮੈਂ ਜਾ ਕੇ ਪਾਉਣੀ ਆ ਦੁਬਾਰਾ। ਇਹ ਜੇ ਬੰਦੇ ਸਟ੍ਰੀਕ ਨੂੰ ਦੱਸ। ਮੈਂ ਠੀਕ ਆ ਭਾਈ, ਤੇਰੀ ਸਟ੍ਰੀਕ ਨਾ ਟੁੱਟੇ ਜਿਹੜੀ ਹੈਗੀ ਹੈ ਕਿਆ ਇਹ।
ਚਲੋ ਭਾਈ ਠੀਕ ਆ, ਹੁੰਦੇ ਹੋ ਵਗ ਗਿਆ।
ਇੱਕਾ ਬੈਠਾ ਜੀ।
ਛੁੱਟੀ ਆ ਜੀ ਹੁਣ।
ਇੱਕਾ ਬੈਠਾ ਹੈ।
ਤੇ ਸਨੈਪਚੈਟ ਤੇ ਕਰ।
ਐ ਤਾਂ ਮੈਂ ਹੀ ਮਾਮੂਲੀ ਚਲਾਉਣਾ, ਪਰ ਇੰਨਾ ਖਾਰੋ ਨਹੀਂ ਪਾਉਂਦਾ ਮੈਂ ਵੀ ਜ਼ਰੂਰੀ ਹੈ ਮੈਨੂੰ।
ਐ ਜੀ ਮੌਜ ਮਿਲਣੀ ਹੈ।
ਇਹ ਬਾਈ, ਇਹ ਮੌਜ ਦੀ ਸਿਕਿਉਰਿਟੀ ਹੈ, ਇਹ ਗੱਗੇ ਦੀ ਸਿਕਿਉਰਿਟੀ ਹੈ।
ਸਿਕਿਉਰਿਟੀ ਹੈ, ਬੈਠੀ ਵਿੰਜੇ ਪੇ।
ਉਹ ਗੱਗੇ ਦੀ ਕਾਹਨੂੰ, ਮੈਂ ਇਹਦੀ ਸਿਕਿਉਰਿਟੀ
ਪਿੱਠ ਵਿੱਚ ਬੈਠਾ।
ਯਾਰ ਹੈ ਵਧੀਆ ਗੱਗੇ, ਇਹ ਜੀ ਚੀਜ਼, ਇਹ ਚੀਜ਼ ਸਭ ਤੋਂ ਵਧੀਆ ਯਾਰ।
ਹਾਂ, ਵਧੀਆ।
ਆਹ ਜਿਹੜੇ ਮਹਿੰਗੇ ਕੁੱਤੇ ਰੱਖਣ ਨਾਲੋਂ ਨਾ, ਇਹ ਸਭ ਤੋਂ ਵਧੀਆ।
ਉਹਨਾਂ ਪਰ ਪੈਸੇ ਲੱਗਦੇ ਫਿਰ ਤਾਂ ਉਹਨਾਂ ਬਾਰੇ।
ਦੇਖਤਾ ਸੀ ਗੱਗੇ ਨੇ ਇਸ਼ਾਰਾ ਕਰਿਆ ਜਦੇ ਉੱਪਰ ਚੜ੍ਹ ਕੇ
ਆਪਣੇ ਨਾਲੋਂ ਜ਼ਿਆਦਾ ਇਲਾਜ ਮਹਿੰਗਾ ਇਹਨਾਂ ਦਾ।
ਸਾਲਾ ਗਰਮੀਆਂ 'ਚ ਗੱਗੇ ਕੋਲੇ ਸੌਂਦਾ ਏਸੀ 'ਚ ਇਹ, ਸਿਆਲ 'ਚ ਵੀ ਗੱਗੇ ਦੇ ਕਮਰੇ 'ਚ ਪੈਣਾ ਨੇ।
ਵਧੀਆ ਗੱਲ ਹੈ ਯਾਰ।
ਨਹਾਤਾ ਹੋਇਆ ਲੱਗਦਾ ਅੱਜ।
ਹਾਂ, ਨਹਾਤਾ ਮੈਂ ਮੰਨਣਾ ਇਹਨੇ ਨਾਲ ਗਈ।
ਦੇਖੋ, ਉਹਨੇ ਇਸ਼ਾਰਾ ਕਰਿਆ ਗੱਗੇ ਨੇ, ਜਦੇ ਉੱਪਰ ਛਾਲ ਮਾਰੀ ਜਾਏ।
ਇਹ ਹੁਣ ਠੰਡ ਘੱਟ ਲੱਗਦੀ ਹੋਣੀ।
ਕੱਦਾ ਅੱਖ ਮੈਂ ਕਿਹਾ ਦੇਖੀਆਂ ਤੇ ਵੀ ਠੰਡ ਲੱਗਦੀ ਹੋਣੀ, ਹੇਠਾਂ ਪੈਰ ਜੰਮਦੇ ਹੋਣੇ ਨਾਲ ਤੇ। ਐ ਦੇਖਿਆ ਵੀ ਮੈਨੂੰ ਬਿਠਾ ਲਾ ਉੱਪਰ ਨੂੰ, ਮੈਂ ਕਿਹਾ ਵਜਾ ਭਾਈ ਜਾ ਫਿਰ।
ਇਹਨੂੰ ਭੇਜ ਦੇ ਇਹਨੂੰ।
ਕੁੱਤੇ ਨਾ ਨਾਸਾਂ ਨੂੰ ਠੰਡ ਲੱਗਦੀ, ਕੁੱਤੇ ਦੇ ਨਾਸਾਂ ਨੂੰ ਠੰਡ ਲੱਗਣੀ ਨਹੀਂ, ਚਾਹੇ ਸਾਲੇ ਨੂੰ ਕੋਰਵਾ ਬਣਾ ਦੇ ਇਹਨੂੰ।
ਉਰੇ ਨੂੰ ਆ ਜਾ।
ਨਾ, ਇਹ ਨਹੀਂ ਆਉਣਾ ਇਹਨੇ।
ਗੱਗੇ ਦੇ ਗਏ ਤੇ ਆਊ।
ਨਾ ਹੋ ਗਿਆ ਇਹਦਾ।
ਨਾਂ ਤਾਂ ਬਹੁਤ ਬਹੁਤ ਤਕੜਾ ਨਾਂ ਇਹਦਾ ਹੈਗਾ ਮਹਿੰਦਰ ਸਿੰਘ ਬਾਹੁਬਲੀ।
ਬਾਹੁਬਲੀ। ਇਹਨੂੰ ਦੋ ਆਂਡੇ ਖਿਲਾ ਦੇ ਸਾਲੇ ਦੇ, ਇੱਕ ਕੰਨ ਹੇਠ ਨੂੰ, ਕੋਈ ਉੱਪਰ ਨੂੰ ਆਉਣ। ਦੇਖ ਤਾ।
ਕੁੜਤਾ ਸਾਲਾ।
ਅੱਛਾ, ਤੈਨੂੰ
ਜਾਂ ਫਿਰ ਕਿਤੇ ਕੁੱਤੇ ਨੇ ਫੜ ਕੇ ਝੂਟਾ ਦੇ ਦਿੱਤਾ ਇਹਨੂੰ।
ਨਾ ਨਾ, ਉਹ ਇਹ ਕਿਹੜੇ ਉਹ ਆ ਵੀ ਪਿਓਰ ਥੋੜੀ ਆ ਇਹ।
ਉਹ ਦੇਖਣਾ ਕੰਬਦਾ।
ਮਿਕਸ ਬਰੀਡ ਆ ਇਹ।
ਕੰਬਦਾ ਦੇ।
ਉਹ ਇਹ ਨਹੀਂ ਕਿਸੇ ਦੇ ਹੱਥ ਹੋਣੇ।
ਇਹਦੀ ਮਾਂ ਇਹ ਆ, ਉਹ ਆਪਣਾ ਇਹਦਾ ਬਾਪ ਉਹ ਆ ਬਲਟੇਰ, ਬਲਟੇਰ। ਬਲਟੇਰ ਬਾਬਾ, ਮਾਂ ਹੀ ਬਰੀਡ ਦੀ ਜਿਹੜੀ ਕਿਆ ਹੁੰਦੀ ਆ ਇਹ, ਪਵੇਲੀਅਨ, ਪਵੇਲੀਅਨ ਇਹ ਤਾਂ ਹੁੰਦੀ ਆ, ਪਪੇਰੀਅਨ ਜੀ, ਮਿਕਸ ਆ ਇਹ।
ਨਾ ਠੀਕ ਆ, ਕੁੱਤਾ ਰਾਖੀ ਬਹੁਤ ਵਧੀਆ।
ਵਧੀਆ ਚੀਜ਼ ਆ।
ਚਲੋ ਭਾਈ।
ਲੱਭਣਾ ਹੀ ਪੈਂਦਾ ਰਾਖੀ ਨੂੰ ਤਾਂ ਫਿਰ, ਇਹ ਕਿੱਥੇ ਆ ਇਹ ਰਾਤ ਨੂੰ।